ਸੋਨੂ ਜੀ ਨਾਲ ਕਿਸ ਤਰ੍ਹਾਂ ਦੇਖਦੇ ਹੋ akali dal ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ badal ਵੱਲੋਂ ਜਿਹੜੇ ਕਿ ਇੱਕ punjab bachao yatra ਸ਼ੁਰੂ ਕੀਤੀ ਗਈ ਆ ਅਤੇ ਇਸ ਦੀ ਸ਼ੁਰੂਆਤ ਜਿਹੜੀ ਸੀ ਮਾਝੇ ਤੋਂ ਹੋਈ ਆ ਅਤੇ ਮਾਝੇ ਤੋਂ ਬਾਅਦ ਪੂਰੇ ਪੰਜਾਬ ਵਿੱਚ ਯਾਤਰਾ ਜਾਣੀ ਆ ਅਤੇ ਉਹਨਾਂ ਵੱਲੋਂ ਕਿਹਾ ਜਾਣਾ ਵੀ ਪੰਜਾਬ ਨੂੰ ਬਚਾਇਆ ਜਾਣਾ ਵਾ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਚੀਜ਼ ਨੂੰ?
ਇਹਦਾ ਨਾਮ ਜਿਹੜਾ ਵਾ ਉਹ punjab bachao yatra ਨਹੀਂ ਆ, ਇਹਦਾ ਨਾਮ ਆ ਪਰਿਵਾਰ ਬਚਾਓ ਯਾਤਰਾ ਤੇ ਕੁਰਸੀ ਬਚਾਓ ਯਾਤਰਾ। ਜਦੋਂ 10 ਸਾਲ ਇਹਨਾਂ ਨੇ ਰਾਜ ਕੀਤਾ ਪੰਜਾਬ ਤੇ, ਉਸ ਵੇਲੇ ਕੀ ਗੱਲ ਪੰਜਾਬ ਖਤਰੇ 'ਚ ਨਹੀਂ ਸੀ? ਜਿਹੜਾ ਪੰਜਾਬ ਹੁਣੇ ਬਚਾਉਣ ਤੁਰ ਪਿਆ। ਤੇ ਇਹਨਾਂ ਦੇ ਡਰਾਮੇ ਇੱਥੇ ਨਹੀਂ ਚੱਲਣੇ ਆ ਜਿਹੜੇ ਸੜਕਾਂ ਤੇ ਆ ਕੇ ਕਦੀ ਉੱਥੇ ਬਹਿ ਕੇ ਚਾਹ ਪੀ ਲਈ। ਤੇ ਜੇ ਇਹ ਪੰਜਾਬ ਨੂੰ ਬਚਾਉਣ ਨਿਕਲੇ ਤੇ ਇੰਨੀਆਂ ਇੰਨੀਆਂ ਸਿਕਿਉਰਟੀਆਂ ਤੇ ਇਹਨਾਂ ਦੀਆਂ ਆਪਣੀਆਂ ਗੱਡੀਆਂ, ਇਹਨਾਂ ਨੂੰ ਕੀ ਪੰਜਾਬ ਦੇ ਲੋਕਾਂ ਤੋਂ ਖਤਰਾ? ਜਿਨ੍ਹਾਂ ਨੇ ਪੰਜਾਬ ਨੂੰ ਬਚਾਉਣਾ ਹੁੰਦਾ ਨਾ, ਉਹ ਐਵੇਂ ਨਹੀਂ ਹਰਲ ਹਰਲ ਕਰਦੇ ਤੁਰੇ ਫਿਰਦੇ, ਕਦੀ ਇਹਨੂੰ ਜਾਮ ਲਾ ਦਿਓ, ਕਦੀ ਉਹਨੂੰ। ਰੋਪੜ ਜਿੱਥੋਂ ਖਾਲਸੇ ਦਾ ਰਾਜ ਸ਼ੁਰੂ ਹੁੰਦਾ ਸੀਗਾ ਤੇ ਉੱਥੇ ਇੱਕ ਨਿੱਜੀ ਕੰਪਨੀ ਨੇ ਕਬਜ਼ਾ ਕੀਤਾ ਸੀਗਾ, ਸ਼ੇਰੇ ਪੰਜਾਬ ਦਾ ਉੱਤੇ ਨਿਸ਼ਾਨ ਝੂਲਦਾ ਵਾ ਸਰਕਾਰੇ ਖਾਲਸਾ। ਕੀ ਗੱਲ ਉਦੋਂ ਇਹਨਾਂ ਨੂੰ ਚੇਤੇ ਨਹੀਂ ਆਇਆ? ਜਦੋਂ ਇਹਨਾਂ ਦੇ ਰਾਜ ਦੇ ਵਿੱਚ ਔਰਬਿਟ ਬੱਸਾਂ ਤੋਂ ਧੱਕੇ ਮਾਰੇ ਜਾਂਦੇ ਸੀ ਕੁੜੀਆਂ ਨੂੰ, ਉਦੋਂ ਚੇਤੇ ਨਹੀਂ ਆਇਆ? ਤੇ ਇੱਕ ਤੁਹਾਡੇ ਚੈਨਲ ਰਾਹੀਂ ਤੁਹਾਨੂੰ ਮੈਂ ਪਤਾ ਹੋਣਾ, ਡਾਕਟਰ ਪੰਪੋਸ਼ ਗੁਰੂ ਰਾਮਦਾਸ ਹਸਪਤਾਲ ਦੇ ਵਿੱਚ ਜਿਸ ਦੀ ਮੌਤ ਹੋ ਗਈ ਸੀ, ਇਹਨਾਂ ਦੇ ਡਾਕਟਰਾਂ ਨੇ ਉਹਨਾਂ ਨੂੰ ਟੌਰਚਰ ਕੀਤਾ ਸੀ ਤੇ ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਹੋਇਆ ਹੈ, ਉਦੋਂ ਕਿਉਂ ਨਹੀਂ ਇਹ ਬੋਲੇ? ਜਥੇਦਾਰ ਕੌਂਕੇ, ਕੌਮ ਦੇ ਜਥੇਦਾਰ ਜਿਨ੍ਹਾਂ ਨੂੰ ਸਾਰੀ ਕੌਮ ਪਿਆਰ ਕਰਦੀ, ਉਹਨਾਂ ਦਾ ਮਸਲਾ ਦਬਾਉਣ ਦੇ ਲਈ ਆ ਡਰਾਮੇ ਜੇ ਸ਼ੁਰੂ ਕਰਤੇ ਨਾ ਸੜਕਾਂ ਤੇ। ਪੰਜਾਬ ਨੂੰ ਬਚਾਉਣ ਦੀ ਗੱਲ ਤੇ ਤਾਂ ਕਰੀਏ ਜੇ ਪੰਜਾਬ ਨੂੰ ਕੋਈ ਖਤਰਾ ਹੋਵੇ, ਇਹਨਾਂ ਤੋਂ ਹੀ ਤੇ ਖਤਰਾ ਪੰਜਾਬ ਨੂੰ। ਪਰਿਵਾਰਵਾਦ ਕਿਹਨਾਂ ਨੇ ਕੀਤਾ? ਇਹ ਜਿਹੜੇ ਬੂਟੇ ਇੱਥੇ ਲਾਏ ਕਿੰਨੇ? ਜਿਹੜੀਆਂ ਇਹ ਗੱਲਾਂ ਅੱਜ ਲੋਕਾਂ ਤੇ ਚੁੱਕਦੇ ਆ, ਉਹ ਮਾੜਾ ਆਹ ਮਾੜਾ, ਇਹ ਤੇ ਤਾਂ ਬੋਲਣ ਜੇ ਆਪ ਚੰਗੇ ਹੋਣ। ਤੇ ਜੇ ਵਾਕਿਆ ਹੀ ਇਹਨਾਂ ਦੇ ਨਾਲ ਸੀ ਲੋਕ ਤੇ ਰੈਲੀਆਂ ਤੇ ਨਾ ਬੜੀਆਂ ਬੜੀਆਂ ਤਕੜੀਆਂ ਇੱਕ ਜ਼ਿਲ੍ਹੇ ਚੋਂ ਇਕੱਠੇ ਕਰਕੇ ਇੱਕ ਹਲਕੇ 'ਚ ਲਿਆਉਂਦੇ ਸੀ, ਤੇ ਫਿਰ ਵੋਟਾਂ ਕਿਉਂ ਨਹੀਂ ਪਈਆਂ? ਜ਼ਮਾਨਤਾਂ ਕਿਉਂ ਜ਼ਬਤ ਹੋ ਗਈਆਂ? ਵੇਖੋ, ਇਹ ਤੇ ਐਵੇਂ ਮਜ਼ਾਕ ਹੀ ਆ ਗੱਲ ਕਰਨ ਨੂੰ, ਮੈਂ ਹੁਣ ਕੀ ਕਵਾਂ, ਨੀਂਦਾਂ ਤੇ ਲੋਕਾਂ ਦੀਆਂ ਕਿੱਥੋਂ ਉੱਡਣੀਆਂ, ਉਹ ਕਹਿੰਦੇ ਫੇਰ ਕਿੱਥੋਂ ਆ ਗਏ, ਇਹਨਾਂ ਨੂੰ ਮਹਾਂ ਗਲੋਂ ਲਾਹਿਆ ਇਹ। ਮੈਨੂੰ ਇੱਕ ਗੱਲ ਦੱਸੋ, ਪੰਜਾਬ ਬਚਾਉਣ ਦੀ ਗੱਲ ਕਰਦੇ ਹਾਂ ਆਪਾਂ, ਸਿਰਸਾ ਸਾਧ ਦੀ ਫਿਲਮ ਕਿਹਨੇ ਲਵਾਈ ਸੀ? ਉਹਨੂੰ ਮਾਫੀ ਕਿਹਨੇ ਦਿੱਤੀ ਸੀ? ਮਾੜਾ ਜਿਹਾ ਕੋਈ ਇੰਟਰਫੇਅਰ ਕਰੇ ਹੋਰ ਤੇ ਉਹਦੇ ਗਲ ਪੈਣ ਤੱਕ ਜਾਂਦੇ। ਤੇ ਇਹਨਾਂ ਨੇ ਸਾਡੀ ਜਿਹੜੀ SGPC ਆ, ਸਿੱਖਾਂ ਦੀ ਸਭ ਤੋਂ ਵੱਡੀ ਸੰਸਥਾ, ਸਾਡਾ ਮਤਲਬ ਇਹਨਾਂ ਨੇ ਕਿੱਥੇ ਨਹੀਂ ਜਲੂਸ ਕੱਢਿਆ। ਤੁਸੀਂ ਇਹ ਦੱਸੋ ਵੀ ਕਿੱਥੇ ਆਪਣੇ ਜਿਹੜੇ ਸਕੂਲ ਆ, ਹਸਪੀਟਲ ਆ, ਕਿੰਨੇ ਕੁ ਲੋਕਾਂ ਨੂੰ ਅਸੀਂ ਫ੍ਰੀ ਸਹੂਲਤਾਂ ਦੇ ਰਹੇ ਆ?
ਕਹਿੰਦੇ ਜਿਹੜੀਆਂ ਸੀ ਸਕੀਮਾਂ ਜਿਹੜੀਆਂ ਸੀ ਸ਼੍ਰੋਮਣੀ akali dal ਨੇ ਸ਼ੁਰੂ ਕੀਤੀਆਂ ਸੀ, ਜਿਵੇਂ ਸ਼ਗਨ ਸਕੀਮ ਹੋ ਗਈ, ਵਜ਼ੀਫੇ ਮਾਫ ਹੋ ਗਏ, ਇਹ ਜਿਹੜੇ ਸੀ ਸਾਰੀਆਂ ਸਕੀਮਾਂ ਜਿਹੜੀਆਂ ਬੰਦ ਹੋ ਗਈਆਂ ਵਾ, ਇਸ ਨੂੰ ਚਾਲੂ ਕੀਤਾ ਜਾਊਗਾ, ਲੋਕਾਂ ਨੂੰ ਫਾਇਦਾ ਦਿੱਤਾ ਜਾਊਗਾ, ਇਸ ਕਰਕੇ punjab bachao yatra ਸ਼ੁਰੂ ਕੀਤੀ ਗਈ।
ਤੁਸੀਂ ਅੱਜ RTI ਪਾ ਲਓ ਤੇ ਤੁਹਾਨੂੰ ਪਤਾ ਲੱਗ ਜੂ ਇਹਨਾਂ ਦੇ ਰਾਜ ਦੇ ਵਿੱਚ ਕਿੰਨੇ ਮੁਕੱਦਮੇ ਦਰਜ ਹੋਏ ਆ। ਰਿਕਾਰਡ ਤੋੜਤਾ ਇਹਨਾਂ ਨੇ। ਇਹਨਾਂ ਦੇ ਨਾਲ ਕਿਹੜੇ ਕਿਹੜੇ ਵੱਡੇ ਵਿਧਾਇਕ ਸੀ, ਕਿੰਨੇ ਕਿੰਨੇ ਲੀਡਰ ਸੀ ਜਿਹੜੇ ਚਲ ਗਏ। ਇਹ ਜਿਹੜੇ ਇਹਨਾਂ ਦੇ ਨਾਲ ਹੁੰਦੇ ਆ ਨਾ, ਸਭ ਤੋਂ ਪਹਿਲਾਂ ਤਾਂ ਉਹਨਾਂ ਨੂੰ ਹੀ ਠੋਕਦੇ ਆ। ਤੇ ਜੇ ਆਪਾਂ ਪੰਜਾਬ ਨੂੰ ਬਚਾਉਣਾ ਨਾ, ਸਭ ਤੋਂ ਪਹਿਲਾਂ ਆਪਣੀਆਂ ਸਿਕਿਉਰਟੀਆਂ ਵਾਪਸ ਕਰੋ। ਜਿਹੜੇ ਇੰਨੇ ਇੰਨੇ ਗਨਮੈਨ ਲੈ ਕੇ ਸਰਕਾਰੀ ਖਰਚੇ ਤੇ ਬੋਝ ਪਾ ਰਹੇ, ਪੰਜਾਬ ਦਾ ਖਰਚਾ ਘਟਾਓ। ਇਹ ਸਾਰੇ ਜਿੰਨੇ ਮਿਨਿਸਟਰ ਆ, ਉਹਨਾਂ ਨੂੰ ਵੀ ਮੈਂ ਕਹਿਣਾ, ਜਿਹੜੇ 40 40 50 50 ਗਨਮੈਨ ਲੈ ਕੇ ਤੁਰੇ ਫਿਰਦੇ ਆ, ਤੁਹਾਨੂੰ ਪੰਜਾਬ ਤੋਂ ਕਾਹਦਾ ਖਤਰਾ ਵਾ? ਜੇ ਤੁਸੀਂ ਇੰਨੇ ਇੰਨੇ ਗਨਮੈਨ ਲੈ ਕੇ ਜਾਓਗੇ, ਨਾਲੇ ਲੋਕੀ ਧੱਕੇ ਖਾਣ ਦੇ, ਨਾਲੇ ਵੋਟਾਂ ਪਾਉਣ, ਇਹ ਗੱਲ ਨਹੀਂ ਚੱਲਣੀ। ਇਹ ਤਰਲੇ ਲੈਣ ਡਏ BJP ਦੇ ਹੁਣ ਵੀ ਸਾਡੇ ਨਾਲ ਗਠਬੰਧਨ ਕਰ ਲਓ। ਇਹ ਪਛਤਾਉਣ ਡਏ ਆ। ਉਦੋਂ ਇਹਨਾਂ ਨੂੰ ਇਹ ਲੱਗਾ ਸੀਗਾ ਵੀ BJP ਨੇ ਆਉਣਾ ਨਹੀਂ, ਇਹਨਾਂ ਨੇ ਨਾ ਮੌਕੇ ਤੇ ਧੋਖਾ ਦਿੱਤਾ ਉਹਨਾਂ ਨੂੰ। ਇਹ ਆਦਤ ਇਹਨਾਂ ਨੂੰ, ਇਹ ਆਪਣਾ ਨਾ ਵੇਂਹਦੇ। ਹੁਣ ਇਹ ਜੋ ਮਰਜ਼ੀ ਕਰੀ ਜਾਣ, ਮਤਲਬ ਜਿਹੜਾ ਕੰਮ ਹੋ ਗਿਆ ਹੋ ਗਿਆ। ਕਹਿੰਦੇ ਡਾਇਨਾਸੌਰ ਵਾਪਸ ਆ ਜਾਣਗੇ, ਅਕਾਲੀ ਵਾਪਸ ਨਹੀਂ ਆਉਂਦੇ। ਇਹ ਗੱਲ ਸੱਚ ਆ, ਲੋਕਾਂ ਨੇ ਮਨ ਬਣਾਏ ਆ। ਉਹ ਕਹਿੰਦੇ ਵੀ ਇਹਨਾਂ ਨੂੰ ਵਾਪਸ ਲਿਆਂਦਾ ਤੇ ਪੰਜਾਬ ਦੇ ਲੋਕਾਂ ਨੂੰ ਮਰਵਾਉਣਾ ਇਹਨਾਂ ਨੇ। ਨਜਾਇਜ਼ ਆਉਂਦੇ ਆ ਸਾਰੇ, ਉਹਦੇ ਮੂੰਹੋਂ ਹੀ ਕਹੀ ਜਾਂਦੇ ਆ। ਇੱਕ ਤੇ ਨਾ ਵੀਡੀਓ 'ਚ ਐਦਾਂ ਤੁਹਾਨੂੰ ਬੜਾ ਮਿਲੂਗਾ, ਆਹ ਚੀਜ਼ ਬੜੀ ਮਿਲੂਗੀ। ਤੇ ਇਸ ਕਰਕੇ ਨਾ ਇਹ ਹੁਣ akali dal ਵਾਲੇ ਵਿਹਲੇ ਆ, ਇਹਨਾਂ ਨੂੰ ਵਿਆਹਾਂ 'ਚ ਸੱਦ ਲਓ, ਭੰਗੜੇ ਪਵਾਓ, ਉੱਤੋਂ ਕਲਾਕਾਰ ਨੂੰ ਦੇ ਦਿੰਦੇ 500 ਰੁਪਏ ਤੇ ਉੱਤੋਂ ਨਾਮ ਅਨਾਉਂਸ ਕਰ ਦਿੰਦੇ ਆ। ਤੇ ਵਿਆਹਾਂ 'ਚ ਕਿਤੇ ਰੀਲਾਂ ਬਣਾਉਂਦੇ ਵੇਖਿਓ, ਭੰਗੜੇ ਪਾਉਂਦੇ ਵੇਖਿਓ। ਪੰਜਾਬ ਇਹਨਾਂ ਕਿੱਥੇ ਬਚਾਉਣਾ, ਤਾਂ ਵਿਆਹਾਂ ਤੋਂ ਨਹੀਂ ਵਿਹਲ ਮਿਲਦਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ punjabi lok channel. ਸ਼੍ਰੋਮਣੀ akali dal ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ badal ਵੱਲੋਂ punjab bachao yatra ਜਿਹੜੀ ਸ਼ੁਰੂ ਕੀਤੀ ਗਈ ਹੈ ਤੇ ਇਸ ਦੀ ਸ਼ੁਰੂਆਤ ਮਾਝੇ ਵਿੱਚ ਸ਼ੁਰੂਆਤ ਕੀਤੀ ਗਈ ਆ ਅਤੇ ਮਾਝੇ ਤੋਂ ਬਾਅਦ ਪੂਰੇ ਪੰਜਾਬ ਵਿੱਚ ਇਹ ਜਿਹੜੀ punjab bachao yatra ਜਿਹੜੀ ਆ ਇਹ ਚੱਲਣੀ ਆ। ਇਸ ਤਮਾਮ ਮੁੱਦੇ 'ਤੇ ਅੱਜ ਗੱਲਬਾਤ ਕਰਾਂਗੇ। ਸਾਡੇ ਨਾਲ ਗੱਲਬਾਤ ਕਰਨ ਨੂੰ ਤਿਆਰ ਨੇ ਸੋਨੂ ਜੰਡਿਆਲਾ, ਜਿਹੜੇ ਕਿ ਕਾਂਗਰਸੀ ਆਗੂ ਨੇ, ਅਕਸਰ ਅਜਿਹੀਆਂ ਮੁੱਦਿਆਂ ਤੇ ਜਿਹੜੇ ਕਿ ਉਹ ਬੋਲਦੇ ਨੇ। ਸੋਨੂ ਜੰਡਿਆਲਾ ਸਾਡੇ ਨਾਲ ਗੱਲਬਾਤ ਕਰਾਂਗੇ। ਸੋਨੂ ਜੰਡਿਆਲਾ ਜੀ, ਬਹੁਤ ਬਹੁਤ ਸਵਾਗਤ ਸਭ ਤੋਂ ਪਹਿਲਾਂ ਤੁਹਾਡਾ punjabi lok channel.
ਬਹੁਤ ਬਹੁਤ ਧੰਨਵਾਦ ਗਰੇਵਾਲ ਸਾਹਿਬ ਤੁਹਾਡਾ ਵੀ, ਤੁਹਾਡੇ punjabi lok channel ਦਾ ਵੀ, ਜੋ ਪੰਜਾਬ ਦੀ ਆਵਾਜ਼ ਬਣ ਕੇ ਅਕਸਰ ਹੀ ਹਰ ਮੁੱਦੇ ਤੇ ਬੋਲਦਾ ਵਾ।
ਸੋਨੂ ਜੰਡਿਆਲਾ ਜੀ, ਕਿਸ ਤਰ੍ਹਾਂ ਦੇਖਦੇ ਹੋ akali dal ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ badal ਵੱਲੋਂ ਜਿਹੜੇ ਕਿ ਇੱਕ punjab bachao yatra ਸ਼ੁਰੂ ਕੀਤੀ ਗਈ ਆ ਅਤੇ ਇਸ ਦੀ ਸ਼ੁਰੂਆਤ ਜਿਹੜੀ ਸੀ ਮਾਝੇ ਤੋਂ ਹੋਈ ਆ ਅਤੇ ਮਾਝੇ ਤੋਂ ਬਾਅਦ ਪੂਰੇ ਪੰਜਾਬ ਵਿੱਚ ਯਾਤਰਾ ਜਾਣੀ ਆ ਅਤੇ ਉਹਨਾਂ ਨੂੰ ਕਿਹਾ ਜਾਣਾ ਵੀ ਪੰਜਾਬ ਨੂੰ ਬਚਾਇਆ ਜਾਣਾ ਵਾ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਚੀਜ਼ ਨੂੰ?
ਵੇਖੋ, ਇਹ ਤੇ ਪੰਜਾਬ ਦੇ ਲੋਕ ਬੜੇ ਸਿਆਣੇ ਆ। ਇਹ ਬੜੀ ਵਧੀਆ ਗੱਲ ਆ, ਗੁਰੂ ਰਾਮਦਾਸ ਮਹਾਰਾਜ ਦੀ ਧਰਤੀ ਤੋਂ ਇਹਨਾਂ ਨੇ ਜਿਹੜੀ ਸ਼ੁਰੂਆਤ ਕੀਤੀ ਆ। ਇਹਦਾ ਨਾਮ ਜਿਹੜਾ ਵਾ ਉਹ punjab bachao yatra ਨਹੀਂ ਆ, ਇਹਦਾ ਨਾਮ ਆ ਪਰਿਵਾਰ ਬਚਾਓ ਯਾਤਰਾ ਤੇ ਕੁਰਸੀ ਬਚਾਓ ਯਾਤਰਾ। ਕਿਉਂਕਿ ਸਾਰੇ ਤੇ ਪਰਿਵਾਰ ਦੇ ਇਹਨਾਂ ਦੇ ਜਿੰਨੇ ਵੀ ਲੀਡਰ ਆ ਤੇ ਉਹ ਉਹਨਾਂ ਦੇ ਘਰ ਵਾਲੀਆਂ ਤੇ ਉਹ ਆਪ ਤੇ ਉਹਨਾਂ ਦੇ ਅਗਾੜੀ ਮੁੰਡੇ, ਸਾਰਿਆਂ ਨੇ ਤੇ ਸ਼ੀਟਾਂ ਮੱਲੀਆਂ। ਤੇ ਇਹਦੇ ਵਿੱਚ ਮਤਲਬ ਕਿੱਥੇ ਤੁਹਾਨੂੰ ਲੱਗਦਾ ਪੰਜਾਬ ਕਿੱਥੇ ਖਤਰੇ 'ਚ ਆ? ਜਦੋਂ 10 ਸਾਲ ਇਹਨਾਂ ਨੇ ਰਾਜ ਕੀਤਾ ਪੰਜਾਬ ਤੇ, ਉਸ ਵੇਲੇ ਕੀ ਗੱਲ ਪੰਜਾਬ ਖਤਰੇ 'ਚ ਨਹੀਂ ਸੀ? ਜਿਹੜਾ ਪੰਜਾਬ ਹੁਣ ਇਹ ਬਚਾਉਣ ਤੁਰ ਪਿਆ। ਸੋ ਇਹ ਜਿਹੜਾ ਲੋਕਾਂ ਨੂੰ ਬੇਵਕੂਫ ਬਣਾਉਣਾ ਬੰਦ ਕਰ ਦੇਣ। ਇਹ ਗੁਰੂ ਰਾਮਦਾਸ ਮਹਾਰਾਜ ਦੀ ਨਗਰੀ ਆ। ਮਾਝੇ ਦੇ ਲੋਕ ਜਿਹੜੇ ਆ ਨਾ, ਉਹ ਬਹੁਤ ਸਿਆਣੇ, ਉਹਨਾਂ ਨੂੰ ਪਤਾ ਵਾ ਤੇ ਇਹਨਾਂ ਦੇ ਡਰਾਮੇ ਇੱਥੇ ਨਹੀਂ ਚੱਲਣੇ ਆ ਜਿਹੜੇ ਸੜਕਾਂ ਤੇ ਆ ਕੇ ਕਦੀ ਉੱਥੇ ਬਹਿ ਕੇ ਚਾਹ ਪੀ ਲਈ। ਤੇ ਜੇ ਇਹ ਪੰਜਾਬ ਨੂੰ ਬਚਾਉਣ ਨਿਕਲੇ ਤੇ ਇੰਨੀਆਂ ਇੰਨੀਆਂ ਸਿਕਿਉਰਟੀਆਂ ਤੇ ਇਹਨਾਂ ਦੀਆਂ ਆਪਣੀਆਂ ਗੱਡੀਆਂ, ਇਹਨਾਂ ਨੂੰ ਕੀ ਪੰਜਾਬ ਦੇ ਲੋਕਾਂ ਤੋਂ ਖਤਰਾ? ਜਿਨ੍ਹਾਂ ਨੇ ਪੰਜਾਬ ਨੂੰ ਬਚਾਉਣਾ ਹੁੰਦਾ ਨਾ, ਉਹ ਐਵੇਂ ਨਹੀਂ ਹਰਲ ਹਰਲ ਕਰਦੇ ਤੁਰੇ ਫਿਰਦੇ, ਕਦੀ ਇਹਨੂੰ ਜਾਮ ਲਾ ਦਿਓ, ਕਦੀ ਉਹਨੂੰ, ਲੋਕਾਂ ਨੂੰ ਤੰਗ ਨਹੀਂ ਕਰਦੇ। ਉਹ ਲੋਕਾਂ ਦੀਆਂ ਸਮੱਸਿਆ ਸੁਣਦੇ ਆ, ਲੋਕਾਂ ਦੇ ਵਿੱਚ ਜਾਂਦੇ ਆ। ਫਿਰ ਤੁਹਾਡੇ ਹੀ ਇੱਕ ਚੈਨਲ ਨੇ ਮੁੱਦਾ ਚੁੱਕਿਆ ਸੀਗਾ, ਜੇ ਪੰਜਾਬ ਦੀ ਬਚਾਉਣ ਦੀ ਗੱਲ ਕਰਦੇ ਆ, ਮਹਾਰਾਜਾ ਰਣਜੀਤ ਸਿੰਘ ਜੋ ਸ਼ੇਰੇ ਪੰਜਾਬ, ਜਿਨ੍ਹਾਂ ਦਾ ਰਾਜ ਨੂੰ ਹਰ ਲੋਕ ਕੀ ਯਾਦ ਕਰਦੇ ਤੇ ਅੱਜ ਵੀ ਅਸੀਂ ਲੋਕ ਉਸ ਰਾਜ ਦੀ ਗੱਲ ਕਰਦੇ ਆ। ਤੇ ਰੋਪੜ ਜਿੱਥੋਂ ਖਾਲਸੇ ਦਾ ਰਾਜ ਸ਼ੁਰੂ ਹੁੰਦਾ ਸੀਗਾ ਤੇ ਉੱਥੇ ਇੱਕ ਨਿੱਜੀ ਕੰਪਨੀ ਨੇ ਕਬਜ਼ਾ ਕੀਤਾ ਸੀਗਾ, ਸ਼ੇਰੇ ਪੰਜਾਬ ਦਾ ਉੱਤੇ ਨਿਸ਼ਾਨ ਝੂਲਦਾ ਵਾ ਸਰਕਾਰੇ ਖਾਲਸਾ। ਕੀ ਗੱਲ ਉਦੋਂ ਇਹਨਾਂ ਨੂੰ ਚੇਤੇ ਨਹੀਂ ਆਇਆ? ਜਦੋਂ ਇਹਨਾਂ ਦੇ ਰਾਜ ਦੇ ਵਿੱਚ ਔਰਬਿਟ ਬੱਸਾਂ ਤੋਂ ਧੱਕੇ ਮਾਰੇ ਜਾਂਦੇ ਸੀ ਕੁੜੀਆਂ ਨੂੰ, ਉਦੋਂ ਚੇਤੇ ਨਹੀਂ ਆਇਆ? ਤੇ ਇੱਕ ਤੁਹਾਡੇ ਚੈਨਲ ਰਾਹੀਂ ਤੁਹਾਨੂੰ ਮੈਂ ਪਤਾ ਹੋਣਾ, ਡਾਕਟਰ ਪੰਪੋਸ਼ ਗੁਰੂ ਰਾਮਦਾਸ ਹਸਪਤਾਲ ਦੇ ਵਿੱਚ ਜਿਸ ਦੀ ਮੌਤ ਹੋ ਗਈ ਸੀ, ਇਹਨਾਂ ਦੇ ਡਾਕਟਰਾਂ ਨੇ ਉਹਨਾਂ ਨੂੰ ਟੌਰਚਰ ਕੀਤਾ ਸੀ ਤੇ ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਹੋਇਆ ਹੈ। ਉਦੋਂ ਕਿਉਂ ਨਹੀਂ ਇਹ ਬੋਲੇ? ਉਦੋਂ ਕਿੱਥੇ ਸੀਗੇ? ਇਹਨਾਂ ਦਾ ਮਤਲਬ ਸਾਰਾ ਜਿਹੜਾ ਦੋਗਲਾ ਚਿਹਰਾ, ਜਥੇਦਾਰ ਕੌਂਕੇ, ਕੌਮ ਦੇ ਜਥੇਦਾਰ ਜਿਨ੍ਹਾਂ ਨੂੰ ਸਾਰੀ ਕੌਮ ਪਿਆਰ ਕਰਦੀ, ਉਹਨਾਂ ਦਾ ਮਸਲਾ ਦਬਾਉਣ ਦੇ ਲਈ ਆ ਡਰਾਮੇ ਜੇ ਸ਼ੁਰੂ ਕਰਤੇ ਨਾ ਸੜਕਾਂ ਤੇ। ਲੋਕਾਂ ਨੂੰ ਇਹਨਾਂ ਦਾ ਸਾਰਾ ਦੋਗਲੀ ਨੀਤੀਆਂ ਦੇ ਨਾਲ ਚੰਗੀ ਤਰ੍ਹਾਂ ਵਾਕਬ ਆ। ਹੁਣ ਕਿੱਥੋਂ 117 ਤੋਂ ਕਿੱਥੇ ਆਏ? ਦੋ ਤੇ। ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਦੋ ਵੀ ਨਹੀਂ ਲੱਭਣੀਆਂ। ਜਿਨ੍ਹਾਂ ਨੇ ਕੌਮ ਦੀ ਗੱਲ ਕਰਨੀ ਹੁੰਦੀ ਆ ਨਾ, ਇਹਨਾਂ ਵਾਂਗੂ ਰੌਲਾ ਨਹੀਂ ਪਾਉਂਦੇ, ਸਿਕਿਉਰਟੀਆਂ ਲੈ ਕੇ ਨਹੀਂ। ਜੇ ਇਹਨਾਂ ਨੂੰ ਖਤਰਾ ਨਹੀਂ ਆ, ਪੰਜਾਬ ਨੂੰ ਬਚਾਉਣ ਦੀ ਗੱਲ ਤੇ ਤਾਂ ਕਰੀਏ ਜੇ ਪੰਜਾਬ ਨੂੰ ਕੋਈ ਖਤਰਾ ਹੋਵੇ। ਇਹਨਾਂ ਤੋਂ ਹੀ ਤੇ ਖਤਰਾ ਪੰਜਾਬ ਨੂੰ, ਕਿਉਂਕਿ ਪਰਿਵਾਰਵਾਦ ਕਿਹਨਾਂ ਨੇ ਕੀਤਾ? ਇਹ ਜਿਹੜੇ ਬੂਟੇ ਇੱਥੇ ਲਾਏ ਕਿਹਨੇ? ਜਿਹੜੀਆਂ ਇਹ ਗੱਲਾਂ ਅੱਜ ਲੋਕਾਂ ਤੇ ਚੁੱਕਦੇ ਆ, ਉਹ ਮਾੜਾ, ਆਹ ਮਾੜਾ, ਇਹ ਤੇ ਤਾਂ ਬੋਲਣ ਜੇ ਆਪ ਚੰਗੇ ਹੋਣ। ਇਸ ਕਰਕੇ ਲੋਕਾਂ ਨੂੰ ਪਤਾ ਵਾ, ਇਹ ਕੁਰਸੀ ਬਚਾਓ ਯਾਤਰਾ ਜਿਹੜੀ ਆ ਪਰਿਵਾਰਵਾਦ ਦੀ, ਤੁਸੀਂ ਲਿਆ ਕੇ ਆਪਣੇ ਸਾਰੇ ਪੰਜਾਬ ਚੋਂ ਇੱਧਰ ਉੱਧਰੋਂ ਇਕੱਠੇ ਤੇ ਤੁਸੀਂ ਮਤਲਬ ਲੋਕਾਂ ਨੂੰ ਵਿਖਾਓ, ਤੇ ਜਿਹੜੀਆਂ ਆਮ ਲੋਕਾਂ ਦੀਆਂ ਗੱਡੀਆਂ ਲੱਗੀਆਂ ਹੁੰਦੀਆਂ ਤੇ ਤੁਹਾਡੀਆਂ ਸਿਕਿਉਰਿਟੀ ਦੀਆਂ, ਇਹ ਸਾਰਾ ਪਤਾ ਹੈ। ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਹੈ ਜਿਹੜੇ ਫੁੱਲ ਸੁੱਟਣ ਡੇ ਉੱਤੇ। ਇਹ ਸਾਰਾ ਲੋਕਾਂ ਨੂੰ ਚੰਗੀ ਤਰ੍ਹਾਂ ਇਹਨਾਂ ਦਾ ਪਤਾ ਵਾ ਇਹ ਕੀ ਕਰਦੇ ਆ। ਜੇ ਵਾਕਿਆ ਹੀ ਇਹਨਾਂ ਦੇ ਨਾਲ ਸੀ ਲੋਕ, ਤੇ ਰੈਲੀਆਂ ਤੇ ਨਾ ਬੜੀਆਂ ਬੜੀਆਂ ਤਕੜੀਆਂ ਇੱਕ ਜ਼ਿਲ੍ਹੇ ਚੋਂ ਇਕੱਠੇ ਕਰਕੇ ਇੱਕ ਹਲਕੇ 'ਚ ਲਿਆਉਂਦੇ ਸੀ, ਤੇ ਫਿਰ ਵੋਟਾਂ ਕਿਉਂ ਨਹੀਂ ਪਈਆਂ? ਜ਼ਮਾਨਤਾਂ ਕਿਉਂ ਜ਼ਬਤ ਹੋ ਗਈਆਂ? ਇਹਨਾਂ ਦੀਆਂ ਸਾਰਿਆਂ ਦੀਆਂ ਜ਼ਮਾਨਤਾਂ ਹੀ ਜ਼ਬਤ ਹੋ ਗਈਆਂ। ਤੇ ਦੂਜੀ ਗੱਲ, ਇਹ ਆਪੇ ਬਿਨ ਫੌਜਾਂ ਤੋਂ ਜਰਨੈਲ ਨੇ, ਇਹਨਾਂ ਨੂੰ ਸਾਰੇ ਲੋਕ ਜਾਣਦੇ ਆ ਤੇ ਮਜ਼ਾਕ ਉਡਾਉਣ ਡੇ ਆਪਣਾ ਵੀ ਤੇ ਸਾਡੀ ਕੌਮ ਦਾ ਵੀ ਨਾਲ ਮਜ਼ਾਕ ਬਣਾਤਾ ਇਹਨਾਂ ਨੇ, ਕਿਉਂਕਿ ਜਦੋਂ ਇਹ ਸੜਕਾਂ ਤੇ ਘੁੰਮਣ ਡੇ ਆ, ਲੋਕ ਇਸ ਗੱਲ ਦਾ ਮਜ਼ਾਕ ਉਡਾਉਂਦੇ ਆ।
ਪਰ ਤੁਹਾਨੂੰ ਜੰਡਿਆਲਾ ਜੀ, ਜਿਵੇਂ akali dal ਦੇ ਕਈ ਆਗੂ ਨੇ, ਉਹ ਕਹਿੰਦੇ ਨੇ ਵੀ ਵਿਰੋਧੀਆਂ ਦੀ ਨੀਂਦ ਉੱਡੀ ਪਈ ਆ ਜਦੋਂ ਦਾ ਪੰਜਾਬ ਬਚਾਓ ਯਾਤਰਾ ਜਿਹੜੀ ਸਰਦਾਰ ਸੁਖਬੀਰ ਸਿੰਘ ਨੇ ਸ਼ੁਰੂ ਕੀਤੀ ਆ। ਕਹਿੰਦੇ ਵਿਰੋਧੀ ਜਿਹੜੇ ਸੀ ਕਦੀ ਦਿੱਲੀ ਵੱਲ ਜਾਂਦੇ ਸੀ, ਹੁਣ ਪੰਜਾਬ ਵੱਲ ਆਉਣਾ ਸ਼ੁਰੂ ਹੋ ਗਏ ਨੇ। ਉਹਨਾਂ ਨੂੰ ਨੀਂਦਾਂ ਜਾਗੀਆਂ ਪਈਆਂ ਵੀ ਜਦੋਂ ਐਡਾ ਐਡਾ ਵੱਡਾ ਕਾਫਲਾ ਵਹਿੰਦੇ ਨੇ, ਇੰਨਾ ਇਕੱਠ ਵਹਿੰਦੇ ਨੇ, ਇੰਨਾ ਦੁਨੀਆ ਪਿਆਰ ਕਰਦੀ ਨੇ ਸਰਦਾਰ ਸੁਖਬੀਰ ਸਿੰਘ badal ਨੂੰ, ਲੋਕ ਫੋਟੋਆਂ ਲਵਾਉਂਦੇ ਨੇ, ਸੈਲਫੀਆਂ ਲਵਾਉਂਦੇ ਨੇ, ਤੇ ਕਹਿੰਦੇ ਵੀ ਲੋਕਾਂ ਦੀਆਂ ਨੀਂਦਾਂ ਉੱਡੀਆਂ ਪਈਆਂ ਵਿਰੋਧੀਆਂ ਦੀਆਂ। ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਵੇਖੋ, ਇਹ ਤੇ ਐਵੇਂ ਮਜ਼ਾਕ ਹੀ ਆ ਗੱਲ ਕਰਨ ਨੂੰ, ਮੈਂ ਹੁਣ ਕੀ ਕਵਾਂ। ਨੀਂਦਾਂ ਤੇ ਲੋਕਾਂ ਦੀਆਂ ਕਿੱਥੋਂ ਉੱਡਣੀਆਂ? ਉਹ ਕਹਿੰਦੇ ਫੇਰ ਕਿੱਥੋਂ ਆ ਗਏ, ਇਹਨਾਂ ਨੂੰ ਮਸਾਂ ਗਲੋਂ ਲਾਹਿਆ ਸੀ। ਜੇ 10 ਸਾਲ 'ਚ ਪੰਜਾਬ ਨਹੀਂ ਇਹ ਬਚਾ ਸਕੇ ਤੇ ਹੁਣ ਇਹਨਾਂ ਦਾ ਰਾਜ ਸੀ ਉਦੋਂ, ਜਦੋਂ ਜਿਹੜੇ ਜਿਹੜੇ ਮੁੱਦੇ ਸੀਗੇ, ਰੇਤ mafia, cable mafia, transport mafia ਤੇ ਨਸ਼ੇ ਦਾ ਸਭ ਤੋਂ ਵੱਧ ਮੁੱਦਾ, ਉਦੋਂ ਇਹਨਾਂ ਨੇ ਬੂਟੇ ਲਾਏ ਤੇ ਉਹ ਅੱਜ ਵੱਡੇ ਹੋ ਗਏ। ਕਿਹੜਾ ਕੰਮ ਜਿਹੜਾ, ਮੈਨੂੰ ਇੱਕ ਗੱਲ ਦੱਸੋ, ਪੰਜਾਬ ਬਚਾਉਣ ਦੀ ਗੱਲ ਕਰਦੇ ਹਾਂ ਆਪਾਂ, ਸਿਰਸਾ ਸਾਧ ਦੀ ਫਿਲਮ ਕਿਹਨੇ ਲਵਾਈ ਸੀ? ਉਹਨੂੰ ਮਾਫੀ ਕਿਹਨੇ ਦਿੱਤੀ ਸੀ? ਉਹਨੇ ਜਦੋਂ ਗੁਰੂ ਸਾਹਿਬ ਦਾ ਸਵਾਂਗ ਰਚਿਆ ਤੇ ਕੀ ਗੱਲ ਇਹਨਾਂ ਸਪੋਰਟ ਨਹੀਂ ਕੀਤੀ ਉਹਦੀ? ਇਹ ਵੋਟਾਂ ਲੈਣ ਦੇ ਲਈ ਉਹਨਾਂ ਦੇ ਪੈਰਾਂ 'ਚ ਨਹੀਂ ਪੈਂਦੇ ਰਹੇ ਜਾ ਕੇ? ਇਹਨਾਂ ਕਿਹੜਾ ਐਸਾ ਚੰਗਾ ਕੰਮ ਹੈ ਜਿਹੜਾ ਕੀਤਾ ਵਾ? ਗੱਲਾਂ ਤੇ ਮੇਰੀਆਂ ਜ਼ਰੂਰ ਇਹਨਾਂ ਚੁੱਭਣਗੀਆਂ, ਮੈਂ ਵੀ ਇੱਕ ਸਿੱਖ ਆ, ਮੈਂ ਆਪਣੀ ਕੌਮ ਦੀ ਗੱਲ ਕਰਨੀ ਹੀ ਕਰਨੀ, ਕਿਉਂਕਿ ਮੈਨੂੰ ਵੀ ਦੁੱਖ ਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਜਿਹੜੀ ਬੇਅਦਬੀ ਹੋਈ ਆ, ਉਹ ਕਿਹਨਾਂ ਦੇ ਰਾਜ 'ਚ ਹੋਈ ਸੀ? ਬੇਅਦਬੀ ਇਹਨਾਂ ਦੇ ਰਾਜ 'ਚ ਹੋਈ। ਬੰਦੀ ਸਿੰਘਾਂ ਦੀ ਅੱਜ ਇਹ ਗੱਲ ਕਰਦੇ ਆ, ਬੰਦੀ ਸਿੰਘਾਂ ਦੀ ਜਦੋਂ ਗੱਲ ਹੁੰਦੀ ਆ, ਇਹਨਾਂ ਨੇ ਕਦੀ ਵੀ ਉਹ ਮੁੱਦੇ ਨੂੰ ਕਦੀ ਪਾਰਲੀਮੈਂਟ 'ਚ ਜਾਂ ਕਿਤੇ ਆਪਣੀ ਸਰਕਾਰ ਵੇਲੇ ਜਾਂ ਪਹਿਲਾਂ ਚੁੱਕਿਆ ਸੀਗਾ? ਅੱਜ ਉਹ ਡਰਾਮੇ ਕਰਨ ਦੇ ਲਈ ਕੋਈ ਨਾ ਕੋਈ ਸ਼ੋਸ਼ਾ ਨਵਾਂ ਹੀ ਛੱਡ ਛੱਡਦੇ ਆ। ਫਿਰ ਐਸਜੀਪੀਸੀ ਦੇ ਵਿੱਚ ਇਹਨਾਂ ਦਾ ਦਖਲਅੰਦਾਜ਼ੀ ਕਰਨਾ ਬਣਦਾ? ਮਾੜਾ ਜਿਹਾ ਕੋਈ ਇੰਟਰਫੇਅਰ ਕਰੇ ਹੋਰ ਤੇ ਉਹਦੇ ਗਲ ਪੈਣ ਤੱਕ ਜਾਂਦੇ। ਤੇ ਇਹਨਾਂ ਨੇ ਸਾਡੀ ਜਿਹੜੀ ਐਸਜੀਪੀਸੀ ਆ, ਸਿੱਖਾਂ ਦੀ ਸਭ ਤੋਂ ਵੱਡੀ ਸੰਸਥਾ, ਸਾਡਾ ਮਤਲਬ ਇਹਨਾਂ ਨੇ ਕਿੱਥੇ ਨਹੀਂ ਜਲੂਸ ਕੱਢਿਆ। ਅੱਜ ਲੋਕਾਂ ਨੂੰ ਇਹਨਾਂ ਨੇ ਮਤਲਬ ਵੇਖੋ ਕਿਹੜੇ ਬੰਨੇ ਤੋਰਤਾ। ਸਾਨੂੰ ਚਾਹੀਦਾ ਕੀ ਆ? ਸਾਨੂੰ ਚਾਹੀਦੀ ਸੀ ਸਿੱਖਿਆ ਔਰ ਮੈਡੀਕਲ ਸਹੂਲਤਾਂ। ਅੱਜ ਵੱਲੇ ਹਸਪਤਾਲ ਚਲ ਜਾਓ, ਇੰਨੇ ਟੈਸਟ ਕਰਾਉਂਦੇ ਕੋਈ ਹਿਸਾਬ ਨਹੀਂ। ਇਹਨਾਂ ਦੇ ਹੀ ਆਗੂ ਨੇ ਇਹਨਾਂ ਤੇ ਸਵਾਲ ਚੁੱਕੇ, ਕਈ ਇਨਕੁਆਰੀਆਂ ਖੁੱਲੀਆਂ, ਉਹ ਆਗੂ ਇਹਨਾਂ ਦੇ ਜਿਹੜੇ ਉਹ ਬੈਠ ਗਏ ਬਾਅਦ ਚੋਂ।
ਕਿਹੜੇ ਆਗੂ ਦਰਸ਼ਕਾਂ ਨੂੰ ਸਾਂਝਾ ਕਰਦੇ ਹੋ ਤੁਸੀਂ ਕੈਮਰੇ ਸਾਹਮਣੇ? ਆਗੂ ਦਾ ਨਾਂ ਜ਼ਰੂਰ ਬੋਲ ਦਿਓ ਵੀ ਕਿਹੜਾ ਆਗੂ ਸੀ ਜਿਹੜਾ ਅੱਗੇ ਲੱਗਾ ਸੀ, ਉਸ ਤੋਂ ਬਾਅਦ ਬਹਿ ਕਿਉਂ ਗਿਆ?
ਵੇਖੋ, ਸਾਰਿਆਂ ਨੂੰ ਪਤਾ ਵਾ, ਇਹਨਾਂ ਦੇ ਅੰਮ੍ਰਿਤਸਰ ਦੇ ਸਾਡਾ ਵੀਰ ਹੀ ਆ, ਉਹ ਵੀ ਉਹਨਾਂ ਨੇ ਜਦੋਂ ਉਹਨਾਂ ਨੂੰ ਲੋਕੀ ਜਾ ਕੇ ਦੱਸਦੇ ਸੀਗੇ ਤੇ ਉਹਨਾਂ ਨੂੰ ਵੀ ਇਸ ਗੱਲ ਦਾ ਦੁੱਖ ਲੱਗਾ ਤੇ ਉਹਨਾਂ ਨੇ ਇਹ ਗੱਲ ਮਹਿਸੂਸ ਕੀਤੀ।
ਨਾਂ ਨੂੰ ਸੁਖਬੀਰ ਦਾ ਕਿਹੜਾ ਵੀਰ ਹੈ?
ਨਹੀਂ, ਉਹ ਸਰਦਾਰ ਤਲਬੀਰ ਸਿੰਘ ਗਿੱਲ ਆ, ਹਲਕਾ ਦੱਖਣੀ ਦੀ ਅਗਵਾਈ ਕਰਦੇ ਨੇ ਸ਼੍ਰੋਮਣੀ akali dal ਦੇ, ਸਾਡਾ ਸਤਿਕਾਰਯੋਗ ਵੀਰ ਆ ਉਹ। ਉਹਨਾਂ ਨੇ ਮਤਲਬ ਇਹ ਗੱਲ ਦਾ ਕਿਹਾ ਸੀਗਾ, ਉਹਨਾਂ ਨੂੰ ਲੋਕਾਂ ਨੇ ਦੱਸਿਆ, ਉਹਨਾਂ ਨੂੰ ਵੀ ਇਸ ਗੱਲ ਦੀ ਤਕਲੀਫ ਹੋਈ। ਪਰ ਉਹ ਸਾਡੇ ਜਿਹੜੇ ਇਹਨਾਂ ਦੇ ਹੈਗੇ ਆ ਲੀਡਰਸ਼ਿਪ, ਉਹੀ ਚਾਰ ਪੰਜ ਜਣੇ ਆਪੇ ਉਹ ਬੋਲਣ ਡੈ ਪੈਂਦੇ ਤੇ ਆਪੇ ਹੀ ਉਹ ਮਤਲਬ ਹਰ ਜਗ੍ਹਾ ਚੱਲ ਜਾਂਦੇ ਆ। ਤੇ ਉਹ ਜਾ ਜਾ ਕੇ ਉਹਨਾਂ ਨੇ ਉਹਨੂੰ ਦੋ ਤਿੰਨ ਵਾਰੀ ਮਨਾ ਕੇ ਬਿਠਾ ਲਿਆ। ਪਰ ਜਿਸ ਦਿਨ ਡਾਕਟਰ ਪੰਪੋਸ਼ ਦੀ ਮੌਤ ਹੋਈ ਸੀ, ਉਸ ਦਿਨ ਤੁਸੀਂ ਵੇਖਿਆ, ਉਸ ਦਿਨ ਸਾਡੇ ਨਾਲ ਇਹਨਾਂ ਨੂੰ ਅਸੀਂ, ਮੈਂ ਬਥੇਰਾ ਸਾਰਿਆਂ ਨੂੰ ਜ਼ੋਰ ਲਾਇਆ, ਕੋਈ ਨਹੀਂ ਖਲੋਤਾ। ਇੱਕ ਸਰਦਾਰ ਗੁਰਜੀਤ ਸਿੰਘ ਔਜਲਾ ਤੋਂ ਇਲਾਵਾ ਸਾਡੇ ਨਾਲ ਨਹੀਂ ਕੋਈ ਖਲੋਤਾ। ਤੁਸੀਂ ਵੀ ਉੱਥੇ ਸੀ, ਸਾਰਾ ਮੀਡੀਆ ਉੱਥੇ ਸੀ। 15 ਜਣਿਆਂ ਤੇ ਮੁਕੱਦਮਾ ਦਰਜ ਹੋਇਆ। ਕਿੰਨਾ ਉਸ ਬੱਚੀ ਨੂੰ ਟੌਰਚਰ ਕੀਤਾ ਗਿਆ, ਕਿੰਨਾ ਉਸ ਬੱਚੀ ਨੂੰ ਪਰੇਸ਼ਾਨ ਕੀਤਾ ਗਿਆ, ਦੱਸੋ ਉਸ ਦੇ ਇਨਸਾਫ ਦੇ ਲਈ ਕਿਉਂ ਨਹੀਂ ਬੋਲੇ? ਡਾਕਟਰ ਏਪੀ ਕੋਈ ਐਸਾ ਇਹਨਾਂ ਕੀ ਲੈ ਲਿਆ ਜਿਹੜਾ ਉਹਨੂੰ ਪੱਕਾ ਹੀ ਬਹਾਇਆ ਉੱਥੇ? ਤੇ ਆਏ ਦਿਨ ਹੀ ਕੋਈ ਨਾ ਕੋਈ ਉੱਥੇ ਵਿਵਾਦ ਪੈਦਾ ਹੁੰਦਾ। ਪੰਜਾਬ ਨੂੰ ਬਚਾਉਣ ਤੇ ਆਪਾਂ ਬਾਅਦ ਚੋਂ ਤੁਰੀਏ, ਪਹਿਲਾਂ ਆਪਾਂ ਇੱਥੋਂ ਸ਼ੁਰੂਆਤ ਕਰੀਏ। ਤੁਸੀਂ ਇਹ ਦੱਸੋ ਵੀ ਕਿੱਥੇ ਆਪਣੇ ਜਿਹੜੇ ਸਕੂਲ ਆ, ਹਸਪੀਟਲ ਆ, ਕਿੰਨੇ ਕੁ ਲੋਕਾਂ ਨੂੰ ਅਸੀਂ ਫ੍ਰੀ ਸਹੂਲਤਾਂ ਦੇ ਰਹੇ ਆ?
ਪਰ ਗੱਲ ਕਰੀਏ ਪ੍ਰਧਾਨ ਜਿਹੜੇ ਸੁਖਬੀਰ ਸਿੰਘ badal ਨੇ, ਉਹ ਕਹਿੰਦੇ ਨੇ ਵੀ ਪੰਜਾਬ ਬਚਾਓ ਯਾਤਰਾ ਇਸ ਕਰਕੇ ਸ਼ੁਰੂ ਕੀਤੀ ਗਈ ਹੈ ਵੀ ਜਿਹੜੀ ਇਹ ਪੰਜਾਬ ਵਿੱਚ ਲੋਕਾਂ ਨਾਲ ਧੱਕਾ ਹੋ ਰਿਹਾ, ਵੀ ਜਿਵੇਂ ਕਹਿੰਦੇ ਵੀ ਲੋਕਾਂ ਨਾਲ ਜਿਹੜੇ ਖਾਸ ਕੇ ਪਰਚੇ ਦਰਜ ਹੋ ਰਹੇ ਨੇ ਜਾਂ ਨਸ਼ਾ ਜਿਹੜਾ ਪੰਜਾਬ 'ਚ ਬਹੁਤ ਜ਼ਿਆਦਾ ਵਿਕ ਰਿਹਾ, ਉਸ ਨੂੰ ਲੈ ਕੇ ਜਿਹੜਾ ਠੱਲ ਪਾਈ ਜਾਊਗੀ। ਇਸ ਮੁੱਦੇ ਤੇ ਵੀ ਗੱਲਬਾਤ ਕੀਤੀ ਹੈ ਲੋਕਾਂ ਦੇ ਨਾਲ, ਲੋਕਾਂ ਦੀ ਆਵਾਜ਼ ਚੁੱਕੀ ਜਾਊਗੀ। ਕਹਿੰਦੇ ਜਿਹੜੀਆਂ ਸੀ ਸਕੀਮਾਂ ਜਿਹੜੀਆਂ ਸੀ ਸ਼੍ਰੋਮਣੀ akali dal ਨੇ ਸ਼ੁਰੂ ਕੀਤੀਆਂ ਸੀ, ਜਿਵੇਂ ਸ਼ਗਨ ਸਕੀਮ ਹੋ ਗਈ, ਵਜ਼ੀਫੇ ਮਾਫ਼ ਹੋ ਗਏ, ਇਹ ਜਿਹੜੇ ਸੀ ਸਾਰੀਆਂ ਸਕੀਮਾਂ ਜਿਹੜੀਆਂ ਬੰਦ ਹੋ ਗਈਆਂ ਵਾ, ਇਸ ਨੂੰ ਚਾਲੂ ਕੀਤਾ ਜਾਊਗਾ, ਲੋਕਾਂ ਨੂੰ ਫਾਇਦਾ ਦਿੱਤਾ ਜਾਊਗਾ। ਇਸ ਕਰਕੇ ਪੰਜਾਬ ਬਚਾਓ ਯਾਤਰਾ ਸ਼ੁਰੂ ਕੀਤੀ ਗਈ ਹੈ।
ਤੁਸੀਂ ਅੱਜ RTI ਪਾ ਲਓ ਤੇ ਤੁਹਾਨੂੰ ਪਤਾ ਲੱਗ ਜੂ ਇਹਨਾਂ ਦੇ ਰਾਜ ਦੇ ਵਿੱਚ ਕਿੰਨੇ ਮੁਕੱਦਮੇ ਦਰਜ ਹੋਏ ਆ। ਰਿਕਾਰਡ ਤੋੜਤਾ ਇਹਨਾਂ ਨੇ। ਸੁਮੇਧ ਸੈਣੀ ਜਿਹੜਾ DGP ਕਿਹਨੇ ਲਾਇਆ ਸੀ, ਕਿੰਨੇ ਮੁੰਡਿਆਂ ਦਾ ਉਹਨਾਂ ਨੁਕਸਾਨ ਕੀਤਾ। ਮਤਲਬ ਕਿਹੜੀ ਗਲਤੀ ਨਹੀਂ ਇਹਨੇ ਕੀਤੀ ਤੇ ਅੱਜ ਕਿਹੜੇ ਪੰਜਾਬ ਦੀ ਸਟੇਜਾਂ ਤੇ ਖਲੋ ਕੇ ਗਾਣੇ ਗਾਉਂਦੇ ਆ, ਸਾਡੇ ਬੰਦੀ ਸਿੰਘਾਂ ਨੂੰ ਰਿਹਾਈ। ਕਿਉਂ ਯਾਰ ਮਜ਼ਾਕ ਉਡਾਉਣ ਡਿਆ ਤੁਸੀਂ ਸਾਡੀ ਕੌਮ ਦਾ? ਮੈਨੂੰ ਤੇ ਮਤਲਬ ਸ਼ਰਮ ਆਉਂਦੀ ਆ ਵੀ ਯਾਰ ਕਿੱਦਾਂ ਫੇਰ ਅੱਜ ਨਾ ਆਣ ਕੇ ਕਿਹੜੇ ਮੂੰਹ ਲੈ ਕੇ ਲੋਕਾਂ 'ਚ ਚੱਲ ਜਾਂਦੇ ਆ। ਯਾਰ ਥੋੜ੍ਹਾ ਜਿਹਾ ਸਿਆਣੇ ਬਣੋ ਤੁਸੀਂ, ਮਤਲਬ ਕੌਮ ਦਾ ਪਹਿਲਾਂ ਇੰਨਾ ਤੁਸੀਂ ਨੁਕਸਾਨ ਕਰਤਾ, ਹੁਣ ਕੋਈ ਕਸਰ ਰਹਿ ਗਈ ਬਾਕੀ? ਮਤਲਬ ਇੱਕ ਜਥੇਦਾਰ ਕੌਂਕੇ ਦਾ ਮਸਲਾ ਐਡਾ ਵੱਡਾ ਮਸਲਾ ਸੀਗਾ, ਉਹਦੇ ਤੇ ਕਿਉਂ ਨਹੀਂ ਬੋਲਦੇ? ਉਹਦੇ ਬਾਰੇ ਦੱਸਣ, ਇਹਨਾਂ ਨੂੰ ਪੁੱਛਿਓ ਇੱਕ ਵਾਰੀ ਵੀ ਉਹਦੇ ਬਾਰੇ ਦੱਸੋ ਵੀ ਉਹਦੇ ਬਾਰੇ ਕਿਉਂ ਨਹੀਂ ਬੋਲਦੇ। ਤੇ ਜਿੰਨੇ ਪ੍ਰੋਜੈਕਟ ਨਵਜੋਤ ਸਿੰਘ ਸਿੱਧੂ ਹੁਣਾਂ ਨੇ ਲਿਆਂਦੇ ਸੀ MP ਦੌਰਾਨ, ਇੱਥੇ ਸਾਰੇ ਪ੍ਰੋਜੈਕਟ ਬਠਿੰਡੇ ਨੂੰ ਲੈ ਗਏ। ਇਹਨਾਂ ਨੂੰ ਕਿੰਨਾ ਕੁ ਗੁਰੂ ਨਗਰੀ ਨਾਲ ਪਿਆਰ ਆ ਇਹਨਾਂ ਨੂੰ ਪਤਾ, ਪਰ ਹੁਣ ਇਹਨਾਂ ਨੂੰ ਰੱਬ ਦੇ ਘਰ ਦੀ ਮਾਰ ਵੱਜ ਗਈ ਆ, ਉਹ ਤਾਂ ਹੀ ਸੜਕਾਂ ਤੇ ਤੁਰੇ ਫਿਰਦੇ ਆ। ਉਹ ਇਹਨਾਂ ਦੀ ਸਿਕਿਉਰਿਟੀ ਆ ਤੇ ਇਹਨਾਂ ਦੀਆਂ ਗੱਡੀਆਂ ਵਾ, ਲੋਕੀ ਇਹਨਾਂ ਦੇ ਨਾਲ ਕੋਈ ਨਹੀਂ ਹੈਗਾ। ਇਹਨਾਂ ਦਾ ਤੁਸੀਂ ਆਉਣ ਵਾਲੇ ਵੇਖਿਓ ਸਮੇਂ ਦੇ ਵਿੱਚ ਬਣਦਾ ਕੀ ਆ। ਜਿਹੜੇ ਲੋਕ ਆਪਣੀਆਂ ਹੀ ਕੌਮਾਂ ਦੀ ਪਿੱਠ 'ਚ ਛੁਰਾ ਮਾਰਨਾ ਸ਼ੁਰੂ ਕਰ ਦੇਣ ਨਾ, ਤੇ ਫਿਰ ਪਤਾ ਲੱਗ ਜਾਂਦਾ। ਹੁਣ ਮਾਫੀਆ ਮੰਗਣ ਨਾਲ ਕੀ ਹੋਣਾ? ਮਾਫੀਆ ਮੰਗਣ ਨਾਲ ਕਿਤੇ ਉਹ ਚੀਜ਼ਾਂ ਵਾਪਸ ਥੋੜ੍ਹੀ ਆਉਂਦੀਆਂ। ਜਿਹੜੇ ਲੋਕਾਂ ਦੇ ਧੀਆਂ ਪੁੱਤਾਂ ਨੂੰ ਤੁਸੀਂ ਨਜਾਇਜ਼ ਤੁੰਨਿਆ ਹੋਣਾ, ਰੇਤਾਂ ਦੀਆਂ ਖੱਡਾਂ ਵਿਖਾਉਂਦੇ ਜਾ ਕੇ, ਉਹ ਰੇਤਾਂ ਦੀਆਂ ਖੱਡਾਂ ਦਾ ਕੰਮ ਕਿਹਨੇ ਸ਼ੁਰੂ ਕੀਤਾ ਸੀਗਾ? ਇਹ ਸਾਰਾ ਪਤਾ ਲੋਕਾਂ ਨੂੰ। ਫਿਰ ਅੱਜ ਵੀ ਇਹ ਧਮਕਾਉਂਦੇ ਲੋਕਾਂ ਨੂੰ, ਡਰਾਉਂਦੇ ਆ। ਮਤਲਬ ਨਾ 4-5 ਬੰਦੇ ਇਹਨਾਂ ਦੇ, ਅਸੀਂ ਛੋਟੇ ਛੋਟੇ ਹੁੰਦੇ ਹਾਂ ਜਦੋਂ ਦੇ ਵੇਖਣ ਦੇ, ਉਹੀ SGPC 'ਚ ਅਗਾੜੀ ਆਈ ਜਾਂਦੇ ਬੋਲਣ ਲਈ, ਉਹੀ akali dal ਦੇ ਚਿਹਰੇ ਹੁੰਦੇ ਆ ਜਦੋਂ ਵੇਖੀਦਾ ਚੈਨਲਾਂ ਤੇ ਬੋਲਣ ਹੁੰਦੇ। ਹੋਰ ਸਾਨੂੰ ਕੋਈ ਨਵਾਂ ਬੰਦਾ ਦੀਂਹਦਾ ਹੀ ਨਹੀਂ ਆ ਤੇ ਅਸੀਂ ਗੱਲ ਕਿਹਨਾਂ
ਜੀ, ਤੁਸੀਂ ਵੀ ਇੱਕ ਸ਼੍ਰੋਮਣੀ akali dal ਛੱਡ ਕੇ ਆਏ ਸੀ, ਛੱਡਣ ਦਾ ਕਾਰਨ ਕੀ ਸੀ? ਤੁਸੀਂ ਬੜੇ ਉਹਨਾਂ ਦੇ ਜੁਝਾਰੂ ਸਿਪਾਹੀ ਸੀ, ਬੜੇ badal ਸਾਹਿਬ ਦੇ ਨਾਲ ਤੁਹਾਡੀਆਂ ਫੋਟੋਆਂ ਵਾ, ਤੁਸੀਂ badal ਸਾਹਿਬ ਨਾਲ ਬੜੀਆਂ ਸਪੋਰਟ ਕੀਤੀ ਆ, ਹਲਕਾ ਅਟਾਰੀ ਤੋਂ ਰਣੀਕੇ ਸਾਹਿਬ ਨਾਲ ਬਹੁਤ ਸਪੋਰਟ ਕੀਤੀ ਆ, ਵੀ ਤੁਹਾਨੂੰ ਛੱਡਣ ਦਾ ਕੀ ਕਾਰਨ ਸੀ ਸ਼੍ਰੋਮਣੀ akali dal? ਕਿਉਂ, ਜਾਂ ਚੰਗਾ ਅਹੁਦਾ ਨਹੀਂ ਮਿਲਿਆ ਜਾਂ ਕੋਈ ਪਛਾਣ ਨਹੀਂ ਬਣੀ, ਕੀ ਕਾਰਨ ਕੀ ਰਿਹਾ ਤੁਹਾਡਾ?
ਮੈਂ ਆਪਣੀ ਜ਼ਿੰਦਗੀ ਦੇ 17 ਸਾਲ ਖਰਾਬ ਕੀਤੇ ਇਹਨਾਂ ਦੇ ਨਾਲ। ਜਿੰਨਾ ਇੱਥੇ ਪਰਿਵਾਰਵਾਦ ਤੇ ਜਾਤੀਵਾਦ ਆ ਨਾ, ਮੈਂ ਇਹ ਚੀਜ਼ ਨੂੰ ਜਾਣਦਾ ਭਲੀ ਭਾਂਤੀ। ਇਸ ਕਰਕੇ ਇਹਨਾਂ ਦੇ ਨਾਲ ਕਿਹੜੇ ਕਿਹੜੇ ਵੱਡੇ ਵਿਧਾਇਕ ਸੀ, ਕਿੰਨੇ ਕਿੰਨੇ ਲੀਡਰ ਸੀ ਜਿਹੜੇ ਚਲ ਗਏ। ਇਹ ਜਿਹੜੇ ਇਹਨਾਂ ਦੇ ਨਾਲ ਹੁੰਦੇ ਆ ਨਾ, ਸਭ ਤੋਂ ਪਹਿਲਾਂ ਤਾਂ ਉਹਨਾਂ ਨੂੰ ਹੀ ਠੋਕਦੇ ਆ ਇਹ। ਕਿਉਂਕਿ ਇਹਨਾਂ ਨੂੰ ਉਹ ਲੋਕ ਪਸੰਦ ਆ ਜਿਨ੍ਹਾਂ ਤੇ 5-6 ਪਰਚੇ ਦਰਜ ਹੋਏ ਹੋਣ, ਜਿਹੜੇ ਲੋਕਾਂ ਤੇ ਗੋਲੀਆਂ ਚਲਾਉਂਦੇ ਹੋਣ ਤੇ ਜਿਹੜੇ ਬਦਮਾਸ਼ ਟਾਈਪ ਦੇ ਲੋਕ ਇਹਨਾਂ ਨੂੰ ਪਸੰਦ, ਇਹਨਾਂ ਨੂੰ ਚੰਗੇ ਲੋਕ ਪਸੰਦ ਨਹੀਂ ਆ। ਨਾ ਤੇ ਇਹਨਾਂ ਨੂੰ ਸਮਾਜ ਨਾਲ ਕੋਈ ਲੈਣਾ ਦੇਣਾ ਵਾ, ਨਾ ਇਹਨਾਂ ਨੂੰ ਕੋਈ ਕਿਸੇ ਨਾਲ ਲੈਣਾ ਦੇਣਾ। ਇਹ ਬਿਜ਼ਨਸਮੈਨ ਲੋਕ ਆ। ਇਹਨਾਂ ਦੇ ਕਾਰੋਬਾਰ ਜਿਹੜੇ ਸੀਗੇ, ਦੱਸੋ ਕਿੱਥੇ ਕਿੱਥੇ ਨਹੀਂ ਹਿੱਸੇ ਰੱਖੇ ਉਦੋਂ ਇਹਨਾਂ ਨੇ। ਜਿਹੜੇ ਅੱਜ ਦੀ ਤੁਸੀਂ ਗੱਲ ਕਰੋ ਤੇ ਅੱਜ ਪੰਜਾਬ ਦੇ ਲੋਕ ਸਿਆਸਤ ਤੋਂ ਉਹਨਾਂ ਦਾ ਵਿਸ਼ਵਾਸ ਉੱਠ ਗਿਆ, ਚਾਹੇ ਕਿਸੇ ਪਾਰਟੀ। ਕੈਪਟਨ ਸਾਹਿਬ ਨੇ ਵੀ ਹੱਥ 'ਚ ਗੁਟਕਾ ਸਾਹਿਬ ਫੜਿਆ, ਅੱਜ ਉਹਦਾ ਰਿਜ਼ਲਟ ਵੇਖ ਲਓ ਕੀ ਨਿਕਲਿਆ, ਉਹਨੂੰ ਕੋਈ ਪੁੱਛਦਾ ਨਹੀਂ ਬੈਠਾ ਵੇਲਾ ਉਹ। ਇਹਦਾ ਰਿਜ਼ਲਟ ਜਿਹਨੇ ਜਿਹਨੇ ਜੋ ਜੋ ਕੀਤਾ ਨਾ ਕੌਮ ਦੇ ਨਾਲ, ਉਹ ਬਹੁਤ ਮਾੜਾ ਨਿਕਲਣਾ। akali dal ਦੇ ਵਿੱਚ ਵੀ ਬਹੁਤ ਵਧੀਆ ਵਧੀਆ ਲੀਡਰ ਹੈਗੇ ਆ, ਮੈਂ ਨਹੀਂ ਕਹਿੰਦਾ ਵੀ akali dal 'ਚ ਵਧੀਆ ਲੀਡਰ ਨਹੀਂ ਹੈ, ਹੈਗੇ ਆ, ਪਰ ਪਰਿਵਾਰਵਾਦ ਇੰਨਾ ਕੁ ਹੈਵੀ ਹੋ ਗਿਆ। ਤੁਸੀਂ ਇਹ ਵੇਖੋ ਵੀ ਹਰ ਪਾਰਟੀ ਦੇ ਕਿੰਨੇ ਕਿੰਨੇ ਪ੍ਰਧਾਨ ਚੇਂਜ ਹੋ ਗਏ, ਸੁਖਬੀਰ ਸਿੰਘ badal ਇੱਕੋ ਪ੍ਰਧਾਨ ਆ। ਮਤਲਬ ਪਾਰਟੀ ਕੋਲ ਯਾਰ ਤੂੰ ਅਗਾੜੀ ਤਾਂ ਆਉਣ ਦਿਓ ਕਿਸੇ ਨੂੰ।
ਇੱਕ ਦੋ ਜਣੇ ਬੋਲਣ ਵਾਲੇ, ਇੱਕੋ ਹੀ ਪ੍ਰਧਾਨ, ਤੇ ਫਿਰ ਉਹ ਪਾਰਟੀ ਦੇ ਵਿੱਚ ਮਤਲਬ ਪਰਿਵਾਰਵਾਦ ਨਹੀਂ ਤੇ ਹੋਰ ਕੀ ਆ?
ਕਿਸ ਤਰ੍ਹਾਂ ਦੇ ਢੀਂਡਸਾ ਸਾਹਿਬ ਦਾ ਬਿਆਨ ਆਇਆ ਵੀ ਉਹ ਕਹਿੰਦੇ ਨੇ ਵੀ ਪਹਿਲਾਂ ਸ਼੍ਰੋਮਣੀ akali dal ਜਿਹੜਾ ਕਿ ਉਸ ਨੂੰ ਬਚਾਇਆ ਜਾਊਗਾ, ਉਸ ਤੋਂ ਬਾਅਦ ਜਿਹੜਾ ਕਿ ਪੰਜਾਬ ਬਚਾਓ ਜੇਕਰ ਬਚਦਾ ਫਿਰ ਪੰਜਾਬ ਬਚਾਓ ਯਾਤਰਾ ਸ਼ੁਰੂ ਹੋ ਗਈ। ਕਿਸ ਤਰ੍ਹਾਂ ਦੇਖਦੇ ਹੋ ਚੀਜ਼ ਨੂੰ?
ਸਭ ਤੋਂ ਵੱਡਾ ਮੁੱਦਾ ਵਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਦਾ। ਇਹ ਕੋਈ ਮੁੱਦਾ ਨਹੀਂ ਹੋਰ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਦਾ ਸਭ ਤੋਂ ਵੱਡਾ ਮੁੱਦਾ ਵਾ। ਜੇਕਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕਰਨ ਵਾਲੇ ਲੋਕ ਸਾਹਮਣੇ ਨਹੀਂ ਆਉਂਦੇ, ਉਹ ਕਿੰਨੇ ਕੁ ਪਾਵਰਫੁੱਲ ਆ, ਉਹਨਾਂ ਤੇ ਬੋਲਣ ਨਾ। ਇਹ ਵੀ ਇਹਨਾਂ ਦੇ ਰਾਜ 'ਚ ਬੇਅਦਬੀ ਹੋਈ ਸੀ, ਉੱਤੇ ਕਦੀ ਬੋਲੇ? ਇਹਨਾਂ ਕੋਲ ਸੁਣਿਆ ਕਦੀ ਉਹਨਾਂ ਤੇ? ਇਹ ਬੋਲਦੇ ਨਹੀਂ ਆ।
ਪਰ badal ਸਾਹਿਬ ਨੇ ਮਾਫੀ ਮੰਗ ਲਈ ਸਾਰੀ ਸੰਗਤ ਕੋਲ ਵੀ ਮੈਨੂੰ ਮਾਫ ਕਰ ਦਿਓ ਵੀ ਮੈਂ ਜਿਹੜੀ ਕਿ ਸਜ਼ਾ ਨਹੀਂ ਦਵਾ ਸਕਿਆ ਉਹਨਾਂ ਬੰਦਿਆਂ ਨੂੰ ਜਿਨ੍ਹਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਹੈ। badal ਸਾਹਿਬ ਨੇ ਭਰੇ ਮਨ ਨਾਲ ਇਸ ਚੀਜ਼ ਨੂੰ ਆਪਣੇ ਨੂੰ ਦੋਸ਼ੀ ਮੰਨਦੇ ਨੇ ਵੀ ਅਸੀਂ ਗੁਨਾਹਗਾਰ, ਸਾਡੇ ਕੋਲ ਨਹੀਂ ਸਜ਼ਾ ਦਵਾਈ ਪਾਈਆਂ ਲੋਕਾਂ ਨੂੰ। ਕਿਸ ਤਰ੍ਹਾਂ ਦੇ ਚੀਜ਼ ਨੂੰ?
ਵੇਖੋ, ਬੇਅਦਬੀਆਂ ਦਾ ਸਿਲਸਿਲਾ ਤੇ ਉਦੋਂ ਤੋਂ ਬੜਾ ਸ਼ੁਰੂ ਹੋਇਆ ਤੇ ਚੱਲਣ ਡਿਆ ਜਿਹੜਾ ਹੁਣ। ਬੜੀ ਮੰਦਭਾਗੀ ਗੱਲ ਹੈ ਇਹ। ਇਹਨਾਂ ਦੇ ਰਾਜ ਦੇ ਵਿੱਚ ਲੋਕਾਂ ਦੇ ਪਰਚੇ ਤੇ ਹੋ ਜਾਂਦੇ ਸੀ, ਜਾਇਜ਼ ਨਜਾਇਜ਼ ਲੋਕਾਂ ਨਾਲ ਹੋ ਜਾਂਦੀ ਸੀ। ਉਹ ਦੋਸ਼ੀ ਕਿੰਨੇ ਕੁ ਪਾਵਰਫੁੱਲ ਆ ਜਿਹੜੇ ਸਾਹਮਣੇ ਨਹੀਂ ਆਉਣ ਡਿਆ ਕੌਮ ਦੇ। ਅੱਜ ਸਾਡੇ ਲੋਕ ਪਤਾ ਇਸ ਪੰਜਾਬ ਨੂੰ ਛੱਡ ਛੱਡ ਕੇ ਬਾਹਰ ਕਿਉਂ ਜਾਣ ਡਿਆ? ਇਹ ਸਰਕਾਰਾਂ ਦੀਆਂ ਮਾੜੀਆਂ ਨੀਤੀਆਂ, ਇੱਥੇ ਰੁਜ਼ਗਾਰ ਨਹੀਂ ਹੈਗਾ ਤੇ ਇਸੇ ਕਰਕੇ ਬਾਹਰ ਨੂੰ ਜਾਣ ਡਿਆ। ਪੰਜਾਬ ਨੂੰ ਬਚਾਉਣ ਦੀ ਲੋੜ ਉਦੋਂ ਸੀ ਜਦੋਂ 10 ਸਾਲ ਇਹਨਾਂ ਦਾ ਰਾਜ ਸੀਗਾ। ਇਹਨਾਂ ਨੇ ਹੀ ਉਸੇ ਰਾਹ ਤੇ ਤੋਰਤਾ, ਉਹ ਹੌਲੀ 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 ਅੱਜ ਦਾ ਵਾਧਾ ਵੱਧ ਗਿਆ। ਹੁਣ ਇਹ ਸਰਕਾਰਾਂ ਨੂੰ ਦੋਸ਼ ਦੇਈ ਜਾਂਦੇ ਆ, ਕਦੀ ਇਹ ਕਿਸੇ ਨੂੰ ਕੋਸੀ ਜਾਂਦੇ। ਤੁਸੀਂ ਚੰਨੀ ਜੀ ਦੀ ਇੱਕ ਵੀਡੀਓ ਵੇਖੀ ਹੋਊਗੀ, ਅੱਜ ਤੱਕ ਤੇ ਇੰਟਰਵਿਊ ਚੱਲ ਰਹੀ ਚਰਨਜੀਤ ਸਿੰਘ ਚੰਨੀ ਦੀ। ਉੱਥੇ ਉਹਨੂੰ ਕਹਿੰਦੇ ਵੀ ਜਗਦੀਸ਼ ਟਾਈਟਲਰ ਨੇ ਤੇ ਸੱਜਣ ਕੁਮਾਰ ਨੇ ਸਿੱਖਾਂ ਤੇ ਜਿਹੜੇ ਗਲਾਂ 'ਚ ਟਾਇਰ ਪਾਏ ਸੀ, ਉਹਦੇ ਬਾਰੇ ਕੀ ਕਹਿਣਾ? ਤੇ ਚੰਨੀ ਨੇ ਕਿਹਾ ਸੀ ਵੀ ਉਹਨੂੰ ਫਾਂਸੀ ਦੀ ਸਜ਼ਾ ਦਿਓ, ਨਹੀਂ ਦੇਣੀ ਤੇ ਮੇਰੇ ਕੋਲ ਲਿਆਓ, ਉਹਨੂੰ ਮਾਰ ਦਿਓ, ਕਹਿੰਦਾ ਫਾਹੇ ਲਾ ਦਿਓ। ਇਹਨਾਂ ਕਦੀ ਕਿਹਾ ਮੂੰਹੋਂ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਦੋਸ਼ੀਆਂ ਨੂੰ ਫੜੋ? ਇਹ ਕਿਉਂ ਨਹੀਂ ਬੋਲਦੇ ਇਸ ਮੁੱਦੇ ਤੇ? ਮੇਰੀ ਸਰਕਾਰ ਨੂੰ, ਹਰ ਨੁਮਾਇੰਦੇ ਨੂੰ ਇਹ ਬੇਨਤੀ ਹੈ, ਚਾਹੇ ਉਹ ਕਿਸੇ ਪਾਰਟੀ ਦਾ, ਹਰ ਇੱਕ ਸਿੱਖ ਆਗੂ ਨੂੰ ਬੇਨਤੀ ਪਈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕਰਨ ਵਾਲੇ ਜਿਹੜੇ ਉਹ ਸਾਡੇ ਨਹੀਂ ਆ, ਚਾਹੇ ਉਹ ਕੋਈ ਵੀ ਆ। ਉਹ ਸਾਹਮਣੇ ਕਿਉਂ ਨਹੀਂ ਆਉਂਦੇ? ਅੱਜ ਤੀਜੀ ਸਰਕਾਰ ਬਣ ਗਈ ਆ। ਕੀ ਅਸੀਂ ਗੁਰੂ ਦੇ ਨਾਮ ਤੇ ਰਾਜਨੀਤੀ ਕਰਕੇ ਅਸੀਂ ਪਰਮਾਤਮਾ ਨਾਲ ਵੈਰ ਨਹੀਂ ਮੁੱਲ ਲੈ ਰਹੇ? ਇਹ ਕਿੰਨੀ ਮੰਦਭਾਗੀ ਗੱਲ ਆ। ਹੁਣ ਇੱਕ ਵੀਡੀਓ ਬੜੀ ਚਰਚਾ 'ਚ ਚੱਲ ਰਹੀ, ਸ਼ਾਇਦ ਤੁਸੀਂ ਵੇਖੀ ਵੀ ਹੋਊਗੀ, ਜਿੱਥੇ sukhbir badal ਜੀ ਸਾਡੇ ਸਤਿਕਾਰਯੋਗ, ਮੈਂ ਤੁਹਾਨੂੰ ਦਿਖਾ ਦਿੰਦਾ, ਉਹ ਗਾਣਾ ਗਾ ਕੇ ਨਾ ਕਹਿਣ ਡਿਆ, ਇਹ ਆਹ ਸੁਣਿਓ, ਆਹ ਸੁਣਿਓ।
ਨਾਲ ਗਾਈਏ। ਤੁਸੀਂ ਸਾਡੀ ਕੌਮ ਦੇ ਖਿਲਾਫ ਚੱਲ ਰਹੇ ਹੋ, ਕੇ ਸਾਫ਼ ਚੱਲ ਰਹੇ ਹੋ, ਹੱਥ ਕਾਹਤੋਂ ਘੁੱਟਦੇ ਹੋ, ਡਰ ਕੇ।
ਆ ਲਓ ਦੱਸੋ, ਤੁਸੀਂ ਦੇਖ ਲਈ ਇਹ ਵੀਡੀਓ?
ਕੀ ਲੱਗਦਾ ਵੀ ਜੇਕਰ ਸੁਖਬੀਰ ਸਿੰਘ badal ਹੁਣ ਜੋ ਗਾਉਣ ਲੱਗ ਪਏ ਨੇ,
ਕਹਿੰਦੇ ਪਾਤਸ਼ਾਹੀਆਂ ਮੰਗ ਰਹੇ ਆ। ਆ ਸੁਣੋ, ਕਹਿੰਦੇ ਪਾਤਸ਼ਾਹੀਆਂ ਮੰਗ ਰਹੇ ਆ। ਆ ਲਓ ਦੱਸੋ,
ਅਸੀਂ ਤਾਂ ਕੰਧਾਂ ਦੀ ਰਿਹਾਈ ਮੰਗ ਰਹੇ ਆਂ, ਕੀ ਬੰਦੀ ਸਿੰਘਾਂ ਦੀ ਰਿਹਾਈ ਮੰਗ ਰਹੇ।
ਕਿਹੜੀਆਂ ਗੱਲਾਂ 'ਚ ਅਸੀਂ ਪੈ ਗਏ ਦੱਸੋ? ਆ ਮਤਲਬ ਪੰਜਾਬ ਨੂੰ ਇਹ ਲੋਕ ਪ੍ਰੈਜ਼ੈਂਟ ਕਰਨਗੇ ਜਿਹੜੇ ਗਾਣੇ ਗਾ ਕੇ। ਇਹੋ ਕੰਮ ਸਿਰਸੇ ਵਾਲਾ ਸਾਧ ਕਰਦਾ ਸੀਗਾ। ਤੇ ਸਾਨੂੰ ਜਿਹੜਾ ਵੇਖੋ ਹਰ ਚੀਜ਼ ਜਿਹੜੀ ਮਾਫ ਕੀਤੀ ਜਾ ਸਕਦੀ, ਜਿਹੜੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੋਈ ਆ ਉਹ ਬਿਲਕੁਲ ਨਹੀਂ ਮਾਫ ਕੀਤੀ ਜਾ ਸਕਦੀ। ਬਾਰ-ਬਾਰ ਉਹਨੂੰ ਸਿਰਸੇ ਵਾਲੇ ਸਾਧ ਨੂੰ ਪਰੋਲ ਮਿਲ ਰਹੀ ਆ ਤੇ ਜਿਹੜੇ ਸਜ਼ਾਵਾਂ ਭੁਗਤ ਚੁੱਕੇ ਆ ਉਹਨਾਂ ਤੇ ਕੋਈ ਬੋਲਿਆ ਹੀ ਨਹੀਂ। ਇੱਕ ਸਰਦਾਰ ਗੁਰਜੀਤ ਸਿੰਘ ਔਜਲਾ ਔਰ ਸਰਦਾਰ ਜਸਬੀਰ ਸਿੰਘ ਡਿੰਪਾ ਜਿਹੜੇ ਬੋਲੇ ਉਹਦੇ ਤੇ। ਤੇ ਮੇਰੀ ਸਾਰੇ ਐਮਪੀਆਂ ਨੂੰ ਬੇਨਤੀ ਆ ਭਾਈ ਇਹਨਾਂ ਮਸਲੇ ਤੇ ਜ਼ਰੂਰ ਬੋਲਿਆ ਕਰੋ। ਅਕਸਰ ਹੀ ਤੁਸੀਂ ਦੇਖਿਆ ਸਰਦਾਰ ਸੁਖਪਾਲ ਸਿੰਘ ਖਹਿਰਾ ਪੰਜਾਬ ਦੀ ਗੱਲ ਕਰਦੇ ਆ ਤੇ ਲੋਕ ਉਹਨਾਂ ਨੂੰ ਪਿਆਰ ਵੀ ਕਰਦੇ। ਜਿਹੜਾ ਪੰਜਾਬ ਦੀ ਗੱਲ ਕਰੂਗਾ ਉਹਨੂੰ ਲੋਕਾਂ ਨੇ ਆਪੇ ਹੀ ਅੱਖ ਤੇ ਸਿਰ ਤੇ ਬਿਠਾ ਲੈਣਾ ਵਾ। ਤੇ ਆਹ ਜਿਹੜੇ ਡਰਾਮੇ ਡਰੂਮੇ ਜੇ ਯਾਤਰਾ ਕਰਕੇ ਬੰਦ ਕਰਨ, ਇਹ ਲੋਕਾਂ ਨੂੰ ਪਤਾ ਵਾ। ਇਸ ਕਰਕੇ ਇਹਨਾਂ ਦੀਆਂ ਦੋਗਲੀਆਂ ਨੀਤੀਆਂ ਜਿਹੜੀਆਂ ਸਾਰਿਆਂ ਦੇ ਸਾਹਮਣੇ ਹੀ ਆ।
ਕੀ ਲੱਗਦਾ ਵੀ punjab bachao yatra ਦੇ ਨਾਲ ਕੋਈ ਸ਼੍ਰੋਮਣੀ akali dal ਨੂੰ ਕੋਈ ਭਰਵਾਂ ਹੁੰਗਾਰਾ ਮਿਲੂਗਾ? ਕੀ ਲੱਗਦਾ ਪਾਰਟੀ ਮਜ਼ਬੂਤ ਹੋਊਗੀ? 2024 ਇਲੈਕਸ਼ਨ ਨੇੜੇ ਆ ਰਹੀ ਆ, ਕੀ ਲੱਗਦਾ ਵੀ ਇਸ ਨਾਲ ਕੋਈ ਫਰਕ ਪਵੇਗਾ ਇਹਨਾਂ ਨੂੰ ਯਾਤਰਾ ਨਾਲ?
ਕੋਈ ਫਰਕ ਨਹੀਂ ਪੈਣਾ। ਜਿਹੜਾ ਲੋਕਾਂ ਦੇ ਮਨਾਂ 'ਚ ਗੁੱਸਾ ਸੀਗਾ ਹੋਰ ਭੜਕ ਗਿਆ। ਉਹ ਜਦੋਂ ਲੋਕੀ ਯਾਦ ਕਰਦੇ ਨਾ ਉਹ ਸਮਾਂ ਜਿਨ੍ਹਾਂ ਜਿਨ੍ਹਾਂ ਨੂੰ ਨਜਾਇਜ਼ ਇਹਨਾਂ ਨੇ ਠੋਕਿਆ ਸੀਗਾ, ਤੇ ਉਹ ਅੱਜ ਵਿਚਾਰੇ ਉਹ ਤੇ ਤਿਆਰ ਆ ਫੇਰ, ਉਹ ਕਹਿੰਦੇ ਵੀ ਇਹ ਤੇ ਫੇਰ ਆ ਗਏ। ਹੁਣ ਜਿੱਥੇ ਅੱਗੇ ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ, ਹੁਣ ਤੇ ਮਤਲਬ ਇਹ ਉਹ 200-400 500 ਵੋਟ ਪੈ ਜੂਗੀ, ਉਹ ਪਤਾ ਲੱਗ ਹੀ ਜਾਣਾ ਤੁਹਾਨੂੰ। ਆ ਗਏ, ਰਹਿ ਗਏ 2 ਮਹੀਨੇ। ਨਾਲੇ ਦੂਜੀ ਗੱਲ, ਲੈ ਇਕੱਲੇ ਹੀ ਘੁੰਮਣ ਡਿਆ, ਇਹਨਾਂ ਨੂੰ ਆਦਤ ਆ ਇਕੱਲੇ ਖੇਡਣ ਦੀ। ਸਾਰੇ ਮੁਲਾਜ਼ਮਾਂ ਨੂੰ ਐਸਜੀਪੀਸੀ ਦੇ ਨੂੰ ਲਿਆ ਕੇ ਉੱਥੇ ਇਕੱਠੇ ਕਰ ਲਿਆ ਇਹਨਾਂ ਨੇ ਤੇ ਵਿਖਾਤਾ ਵੀ ਆਹ ਵੇਖੋ ਜੀ। ਤੇ ਜਿਸ ਦਿਨ ਸਾਰੀਆਂ ਪਾਰਟੀਆਂ ਮੈਦਾਨ 'ਚ ਆ ਗਈਆਂ ਨਾ, ਜਿੱਦਣ ਕਾਂਗਰਸ ਆ ਗਈ, ਆਮ ਆਦਮੀ ਪਾਰਟੀ, ਬੀਜੇਪੀ, ਤੇ ਫਿਰ ਪਤਾ ਲੱਗੂਗਾ ਭਾਈ ਕਿਹੜਾ ਕਿੰਨੇ ਪਾਣੀ 'ਚ ਹੈ। ਤੇ ਹੁਣ ਇਕੱਲੇ ਖੇਡਣ ਡਏ ਆ ਤੇ ਹਲੇ ਸਮਾਂ ਆਉਣਾ ਵਾ, ਵੇਖੋ ਤੁਸੀਂ ਕੀ ਬਣਦਾ। ਤੇ ਇਕੱਲੇ ਆਪਾਂ ਪਬਲਿਕ ਨੂੰ ਪਰੇਸ਼ਾਨ ਹੀ ਕਰਨ ਡਏ ਹੁਣ ਤੱਕ, ਕਦੀ ਇਹਨੂੰ ਚੱਲ ਜਾਓ, ਕਦੀ ਉਹਨੂੰ ਚੱਲ ਜਾਓ। ਤੇ ਜੇ ਆਪਾਂ ਪੰਜਾਬ ਨੂੰ ਬਚਾਉਣਾ ਨਾ, ਸਭ ਤੋਂ ਪਹਿਲਾਂ ਆਪਣੀਆਂ ਸਿਕਿਉਰਟੀਆਂ ਵਾਪਸ ਕਰੋ। ਜਿਹੜੇ ਇੰਨੇ ਨੇ ਗਨਮੈਨ ਲੈ ਕੇ ਸਰਕਾਰੀ ਖਰਚੇ ਤੇ ਬੋਝ ਪਾ ਰਹੇ, ਪੰਜਾਬ ਦਾ ਖਰਚਾ ਘਟਾਓ। ਇਹ ਸਾਰੇ ਜਿੰਨੇ ਮਿਨਿਸਟਰ ਆ ਉਹਨਾਂ ਨੂੰ ਵੀ ਮੈਂ ਕਹਿਣਾ, ਜਿਹੜੇ 40 40 50 50 ਗਨਮੈਨ ਲੈ ਕੇ ਤੁਰੇ ਫਿਰਦੇ ਆ, ਤੁਹਾਨੂੰ ਪੰਜਾਬ ਤੋਂ ਕਾਹਦਾ ਖਤਰਾ ਵਾ? ਜੇ ਤੁਸੀਂ ਪੰਜਾਬ ਨੂੰ ਪਿਆਰ ਕਰਦੇ, ਪੰਜਾਬ ਦੇ ਲੋਕਾਂ ਨੇ ਤੁਹਾਨੂੰ 5-5 ਸਾਲ ਲਈ ਚੁਣਿਆ, ਵੋਟਾਂ ਪਾ ਕੇ, ਲੋਕਾਂ 'ਚ ਜਾਓ, ਲੋਕਾਂ ਨੇ ਤੁਹਾਨੂੰ ਆਟੋਮੈਟਿਕ ਪਿਆਰ ਕਰਨਾ ਵਾ। ਪਰ ਜੇ ਤੁਸੀਂ ਇੰਨੇ ਨੇ ਗਨਮੈਨ ਲੈ ਕੇ ਜਾਓਗੇ, ਨਾਲੇ ਲੋਕੀ ਧੱਕੇ ਖਾਣ ਦੇ ਨਾਲੇ ਵੋਟਾਂ ਪਾਉਣ, ਇਹ ਗੱਲ ਨਹੀਂ ਚੱਲਣੀ।
ਪਰ ਤੁਸੀਂ ਕਹਿ ਰਹੇ ਹੋ ਵੀ ਇਸ ਯਾਤਰਾ ਨਾਲ ਕੋਈ ਫਰਕ ਨਹੀਂ ਪੈਣਾ, ਸ਼੍ਰੋਮਣੀ akali dal ਨੂੰ ਕੋਈ ਮਜ਼ਬੂਤੀ ਨਹੀਂ ਮਿਲਣੀ, ਪਰ ਸੋਨੂੰ ਜੰਡਿਆਲਾ ਜੀ ਅਸੀਂ ਦੇਖਦੇ, ਮੈਂ ਜਿਵੇਂ ਤੁਹਾਡੇ ਨਾਲ ਗੱਲ ਕੀਤੀ ਵੀ ਵੀਡੀਓ ਅਸੀਂ ਦੇਖਦੇ ਹਾਂ, ਇੰਨਾ ਇੰਨਾ ਹਜੂਮ ਆ ਜਾਂਦਾ, ਇੰਨੀ ਇੰਨੀ ਸੰਗਤ ਕਿੱਥੋਂ ਆ ਜਾਂਦੀ ਹੈ? ਫੁੱਲਾਂ ਦੀ ਵਰਖਾ ਤੁਸੀਂ ਦੱਸਿਆ, ਫੁੱਲਾਂ ਦੀ ਵਰਖਾ ਵੀ ਹੁੰਦੀ ਆ, ਇੰਨੇ ਲੋਕ ਖੜ੍ਹ ਜਾਂਦੇ ਨੇ ਪਹਿਲਾਂ ਸਵੇਰ ਦੇ ਆ ਕੇ ਵੀ ਸੁਖਬੀਰ ਨੇ ਆਉਣਾ। ਕਿਸ ਤਰ੍ਹਾਂ ਦੇਖਦੇ ਹੋ? ਗਾਣੇ ਵੱਜਦੇ ਨੇ ਵੀ ਸੁਖਬੀਰ, ਵੀ ਸੁਖਬੀਰ, ਕਿਸ ਤਰ੍ਹਾਂ ਦੇਖਦੇ ਹੋ ਚੀਜ਼ ਨੂੰ ਲੈ ਕੇ?
ਮੈਂ ਸਵੇਰੇ ਇਕੱਠ ਕਰ ਦੇਣਾ ਤੇ 2000 ਬੰਦੇ ਦਾ ਤੁਹਾਨੂੰ, ਤੇ ਉਹ ਜਦੋਂ ਸੜਕ ਤੇ ਇੱਧਰ ਉੱਧਰ ਗੱਡੀਆਂ ਬੰਦ ਹੋ ਗਈਆਂ, ਉਹ ਹੈਲੀਕੈਮ ਨੇ ਵੀਡੀਓ ਜਿਹੜਾ ਵਿਖਾਉਣਾ ਵਾ, ਤੇ ਉਹ ਆਪਣੇ ਮੁਲਾਜ਼ਮ ਇਹਨਾਂ ਕਿਹੜੇ ਬਾਹਰੋਂ ਲਿਆਉਣੇ ਬੰਦੇ ਇਕੱਠ ਕੇ, ਸ਼੍ਰੋਮਣੀ ਕਮੇਟੀ ਦੇ ਇੰਨੇ ਮੁਲਾਜ਼ਮ ਸੱਦ ਲੈਣੇ ਆ ਤੇ ਉਹਨਾਂ ਫੁੱਲ ਸੁੱਟੀ ਜਾਣੇ ਆ ਵਿਚਾਰਿਆਂ ਨੇ। ਮੁਲਾਜ਼ਮਾਂ ਦਾ ਕੰਮ ਕੀ, ਉਹਨਾਂ ਨੂੰ ਕਿਹੜੇ ਬੰਨੇ ਲਾਇਆ, ਗੁਰੂ ਘਰ ਚੋਂ ਤਨਖਾਹ ਲੈਣ ਦੇ, ਸੇਵਾ ਕਰਨ ਦੇ। ਉੱਥੇ ਜਿੰਨੇ ਬੰਦੇ ਵੀ ਆ ਨਾ ਇਹਨਾਂ ਦੇ ਨਾਲ ਭਾਜੀ ਜੋ ਹੁੰਦੇ, ਇਹਨਾਂ ਨੂੰ ਵੋਟਾਂ ਕਿਉਂ ਨਾ ਪੈਂਦੀਆਂ? ਕਾਰਪੋਰੇਸ਼ਨ ਦੀਆਂ ਚੋਣਾਂ ਹੋਣੀਆਂ, ਪੰਚਾਇਤਾਂ ਦੀਆਂ ਚੋਣਾਂ ਆਉਣੀਆਂ, ਤੁਹਾਡੇ ਸਾਹਮਣੇ ਵੇਖਿਓ ਕੀ ਬਣਦਾ ਵਾ।
ਪਾਰਲੀਮੈਂਟ ਦੀਆਂ ਤੇ ਆ ਗਈਆਂ, ਐਸਜੀਪੀਸੀ ਦੀਆਂ ਵੀ ਆ ਗਈਆਂ, ਤੇ ਤੁਸੀਂ ਵੇਖੀ ਜਾਓ ਜਿਸ ਦਿਨ ਐਸਜੀਪੀਸੀ ਖੋਹੀ ਗਈ ਨਾ ਇਹਨਾਂ ਕੋਲ, ਸਭ ਤੋਂ ਉਦਣ ਇਲਾਜ ਹੋਣਾ ਇਹਨਾਂ ਦਾ। ਅਸਲ ਤੇ ਐਸਜੀਪੀਸੀ ਜਿਹੜੀ ਆ ਉਹ ਛੇਤੀ ਖੋਹੀ ਜਾਣੀ ਆ, ਲੋਕ ਬੜੀ ਤੇਜ਼ੀ ਨਾਲ ਵੋਟਾਂ ਬਣਾ ਰਹੇ ਆ। ਤੇ ਇਹਨਾਂ ਨੂੰ ਇੱਕ ਗੱਲ ਜ਼ਰੂਰ ਪੁੱਛਿਓ, ਭਾਈ ਬਲਦੇਵ ਸਿੰਘ ਵਡਾਲਾ 4 ਸਾਲ ਤੋਂ ਬੈਠੇ ਉੱਥੇ, ਗੁਰੂ ਘਰ ਦੇ ਕੀਰਤਨੀ ਸੀ, 328 ਸਰੂਪਾਂ ਦੀ ਜਿਹੜੀ ਉਹ ਕਹਿੰਦੇ ਵੀ ਉੱਥੋਂ ਗਾਇਬ ਹੋ ਗਏ, ਉਹਦੇ ਬਾਰੇ ਕਿਉਂ ਨਹੀਂ ਦੱਸਦੇ? ਪੰਜਾਬ ਬਚਾਉਣ ਤੋਂ ਪਹਿਲਾਂ ਤੁਸੀਂ ਉੱਥੇ ਜਾ ਕੇ ਯਾਰ ਉਹਨੂੰ ਪੁੱਛ ਲਓ, ਗੁਰੂ ਘਰ ਦਾ ਕੀਰਤਨੀਆ ਵਾ। ਜਿਹੜੇ ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਰਣਜੀਤ ਸਿੰਘ ਜੀ, ਸਿੰਘ ਸਾਹਿਬ ਸਾਡੇ ਜਿੰਦਾ ਸ਼ਹੀਦ, ਜਿਨ੍ਹਾਂ ਨੂੰ ਕੌਮ ਸਲੂਟ ਕਰਦੀ ਆ, ਕਿਸੇ ਦਿਨ ਇਹਨਾਂ ਨੂੰ ਉਹਨਾਂ ਦੇ ਸਾਹਮਣੇ ਬਹਾਓ, ਉਹਨਾਂ ਦੀਆਂ ਗੱਲਾਂ ਦਾ ਜਵਾਬ ਦੇਣ। ਇਹਨਾਂ ਕੋਲ ਕੌਮ ਦੇ ਕਿਸੇ ਵੀ ਆਗੂ ਦੀਆਂ ਗੱਲਾਂ ਦਾ ਜਵਾਬ ਨਹੀਂ ਹੈਗਾ। ਇਹ ਤੇ ਸਿਰਫ ਪਰਿਵਾਰ ਬਚਾਓ ਯਾਤਰਾ, ਕੁਰਸੀ ਬਚਾਓ ਯਾਤਰਾ ਕਹਿ ਸਕਦੇ ਇਹਨੂੰ, ਪੰਜਾਬ ਨਾ ਬਚਾਓ। ਪੰਜਾਬ ਤੇ ਜਿੱਥੇ ਦਸਵੇਂ ਪਾਤਸ਼ਾਹ ਨੇ ਆਪਣਾ ਪਰਿਵਾਰ ਵਾਰਤਾ ਹੋਵੇ, ਸਰਬੰਸ ਵਾਰਤਾ ਹੋਵੇ, ਤੇ ਉਹ ਤੇ ਉਸ ਵੇਲੇ ਪੰਜਾਬ ਬਚਾ ਲਿਆ ਸੀ। ਪੰਜਾਬ ਨੂੰ ਉਜਾੜਨ ਵਾਲਾ ਜੰਮਿਆ ਕੋਈ? ਗੁਰੂ ਸਾਹਿਬ ਦਾ ਖੂਨ ਡੁੱਲਿਆ ਹੋਵੇ ਜਿਸ ਧਰਤੀ ਦੇ ਲਈ, ਜਿੱਥੇ ਛੋਟੇ ਸਾਹਿਬਜ਼ਾਦਿਆਂ ਨੇ ਸ਼ਹਾਦਤਾਂ ਦਿੱਤੀਆਂ ਹੋਣ, ਤੇ ਉੱਥੇ ਇਹ ਮਾਝੇ ਦੀ ਧਰਤੀ ਤੇ ਬਾਬਾ ਦੀਪ ਸਿੰਘ ਮਹਾਰਾਜ ਨੇ ਜਿੱਥੇ ਆਪਣਾ ਸੀਸ ਭੇਟ ਕੀਤਾ ਹੋਵੇ, ਗੁਰੂ ਸਾਹਿਬ ਨੂੰ ਇੰਨਾ ਪਿਆਰ, ਤੇ ਇਹ ਗੱਲ ਕਰਦੇ ਆ ਪੰਜਾਬ ਬਚਾਉਣ ਦੀ। ਪੰਜਾਬ ਨੂੰ ਕੁਛ ਨਹੀਂ ਹੋਣਾ, ਉਹ ਗੁਰੂ ਸਾਹਿਬ ਨੇ ਬਚਾਤਾ ਪੰਜਾਬ, ਸਦਾ ਹੱਸਦਾ ਵਸਦਾ ਰਹਿਣਾ ਵਾ। ਜਿਸ ਦੇਸ਼ ਦੇ ਲਈ ਗੁਰੂ ਤੇਗ ਬਹਾਦਰ ਮਹਾਰਾਜ ਨੇ ਸੀਸ ਦੇ ਦਿੱਤਾ, ਉਸ ਪੰਜਾਬ ਨੂੰ ਕੌਣ ਬਚਾ ਸਕਦਾ? ਹਾਲੇ ਕਿਸੇ ਦਾ ਕੋਈ ਜਨਮ ਨਹੀਂ ਹੋਇਆ, ਇਹੋ ਜਿਹਾ ਸੂਰਮਾ ਨਹੀਂ ਕੋਈ ਪੈਦਾ ਹੋਇਆ ਕਿ ਪੰਜਾਬ ਦਾ ਨੁਕਸਾਨ ਕਰ ਸਕੇ ਤੇ ਪੰਜਾਬ ਨੂੰ ਬਚਾ ਸਕੇ। ਇਹ ਗੁਰੂ ਸਾਹਿਬ ਦੀ ਕਿਰਪਾ ਵਾ। ਪੰਜਾਬ ਉਜਾੜਨ ਵਾਲੇ ਖੁਦ ਹੀ ਉਜੜ ਗਏ, ਪੰਜਾਬ ਗੁਰੂ ਦੀ ਕਿਰਪਾ ਦੇ ਨਾਲ ਵਸਦਾ ਏ।
ਤੇ ਮੈਨੂੰ ਇਹ ਦੱਸੋ ਵੀ ਇਹ ਸੋਨੂ ਜੰਡਿਆਲਾ ਬੋਲ ਰਿਹਾ ਕਾਂਗਰਸੀ ਆਗੂ ਕਿ ਜਾਂ ਗੁਰੂ ਦਾ ਸਿੱਖ ਬੋਲ ਰਿਹਾ ਇਸ ਚੀਜ਼ ਨੂੰ ਲੈ ਕੇ? ਸੱਚਾਈ ਦੱਸ ਦਿਓ।
ਭਾਜੀ, ਮੈਂ ਗੁਰੂ ਦਾ ਸਿੰਘ ਆ, ਮੈਂ ਅੰਮ੍ਰਿਤਧਾਰੀ ਸਿੰਘ ਆ। ਮੈਨੂੰ ਵੀ ਤਕਲੀਫ ਹੁੰਦੀ ਜਦੋਂ ਗੱਲ ਮੇਰੇ ਗੁਰੂ ਦੀ ਆਉਂਦੀ ਆ। ਪਾਰਟੀਆਂ ਤੇ ਬਹੁਤ ਆਉਂਦੀਆਂ ਜਾਂਦੀਆਂ ਰਹਿੰਦੀਆਂ। ਪਾਰਟੀ ਦਾ ਮਤਲਬ ਕੀ ਹੁੰਦਾ? ਤੁਸੀਂ ਪਾਰਟੀ 'ਚ ਕਿਸੇ 'ਚ ਵੀ ਰਹੋ, ਪਰ ਜਿਹੜੀ ਸਾਡੀ ਕੌਮ ਦੀ ਗੱਲ ਆ ਉਹ ਤੇ ਕਰਨੀ ਚਾਹੀਦੀ ਨਾ। ਹੁਣ ਸਰਦਾਰ ਸੁਖਪਾਲ ਸਿੰਘ ਖਹਿਰਾ ਵਾ, ਉਹ ਕਾਂਗਰਸ 'ਚ ਆ, ਕੀ ਉਹ ਕੌਮ ਦੀ ਗੱਲ ਨਹੀਂ ਕਰਦੇ? ਸਰਦਾਰ ਗੁਰਜੀਤ ਸਿੰਘ ਔਜਲਾ ਜੋ ਗੁਰੂ ਨਗਰੀ ਦੀ ਅਗਵਾਈ ਕਰਦੇ ਆ, ਉਹ ਕੌਮ ਦੀ ਗੱਲ ਨਹੀਂ ਕਰਦੇ? ਮੇਰੇ ਹਿਸਾਬ ਨਾਲ ਗੁਰਜੀਤ ਸਿੰਘ ਔਜਲੇ ਨੇ ਜਿੰਨੀ ਵਾਰੀ ਕੌਮ ਦੀ ਗੱਲ ਕੀਤੀ ਆ, ਇੰਨੀ ਵਾਰੀ ਉਹਨੇ ਪਾਰਲੀਮੈਂਟ 'ਚ ਬੋਲਿਆ, ਇੰਨੇ ਉਹਨੇ ਪ੍ਰੋਜੈਕਟ ਅੰਮ੍ਰਿਤਸਰ ਨੂੰ ਲਿਆ ਕੇ ਦਿੱਤੇ ਆ, ਤੇ ਹਰ ਧਰਮ ਦਾ, ਹਰ ਬੰਦੇ ਦਾ ਉਹ ਸਤਿਕਾਰ ਕਰਦਾ, ਇੰਨਾ ਡਾਊਨ ਟੂ ਅਰਥ ਬੰਦਾ ਵਾ। ਤੇ ਬੜੇ ਬੜੇ ਬੰਦੇ ਭਾਜੀ ਹਰ ਪਾਰਟੀ 'ਚ ਹੁੰਦੇ ਆ। ਮੈਂ ਨਹੀਂ ਕਹਿੰਦਾ, akali dal 'ਚ ਵੀ ਚੰਗੇ ਆ, ਬੀਜੇਪੀ 'ਚ ਵੀ ਚੰਗੇ ਆ, ਆਮ ਆਦਮੀ ਪਾਰਟੀ 'ਚ ਵੀ ਚੰਗੇ ਬੰਦੇ ਹੈਗੇ। ਜਿਹੜੇ ਕੌਮ ਨੂੰ ਪਿਆਰ ਕਰਨ ਵਾਲੇ ਬੰਦੇ ਹਰ ਪਾਰਟੀ 'ਚ ਹੁੰਦੇ ਆ। ਕੀ ਗੱਲ, ਕੁੰਵਰ ਵਿਜੇ ਪ੍ਰਤਾਪ ਜਿਹੜੇ ਆ ਉਹ ਅੱਜ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀ ਗੱਲ ਕਰ ਰਹੇ ਆ, ਉਹ ਆਮ ਆਦਮੀ ਪਾਰਟੀ 'ਚ, ਕੀ ਉਸ ਨੂੰ ਮਾੜੇ ਕਹਿ ਦਾਂਗੇ ਅਸੀਂ? ਹਰ ਪਾਰਟੀ 'ਚ ਚੰਗੇ ਬੰਦੇ ਹੁੰਦੇ ਆ, ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿ ਸਕਦੇ। ਹੁਣ ਵਿਜੇ ਸਾਂਪਲਾ ਜੋ ਐਸਸੀ ਕਮਿਸ਼ਨ ਦੇ ਚੇਅਰਮੈਨ ਆ, ਉਹ ਹਰ ਬੰਦੇ ਦੀ ਗੱਲ ਸੁਣਦੇ ਆ। ਚੰਗੇ ਬੰਦੇ ਨੂੰ ਚੰਗਾ ਹੀ ਕਹਿਣਾ ਚਾਹੀਦਾ ਵਾ। akali dal ਦੇ ਵਿੱਚ ਵੀ ਹੈਗੇ ਆ, ਮੈਂ ਨਹੀਂ ਕਹਿੰਦਾ akali dal 'ਚ ਮਾੜੇ ਬੰਦੇ ਆ। ਸਰਦਾਰ ਬਿਕਰਮਜੀਤ ਸਿੰਘ ਖਾਲਸਾ ਜੋ ਲੁਧਿਆਣੇ ਤੋਂ ਬੜੇ ਵਧੀਆ ਇਨਸਾਨ ਆ, ਹੋਰ ਵੀ ਵਧੀਆ ਸ਼ਖਸੀਅਤਾਂ ਹੈਗੀਆਂ ਵਾ, ਹਰ ਬੰਦੇ ਨੂੰ ਅਸੀਂ ਮਾੜਾ ਨਹੀਂ ਕਹਿ ਸਕਦੇ।
ਪਰ ਗੱਲ ਕਰੀਏ ਸ਼੍ਰੋਮਣੀ ਜਿਹੜੀ akali dal ਦੇ ਪ੍ਰਧਾਨ ਨੇ, ਉਹ ਕਹਿੰਦੇ ਵੀ ਸਾਡੀ ਮਾਵਾਂ ਦੀ ਪਾਰਟੀ ਆ, ਅਸੀਂ ਬੜੀ ਮਿਹਨਤ ਲਾ ਕੇ ਜਿਹੜੀ ਇਸ ਪਾਰਟੀ ਨੂੰ ਤਿਆਰ ਕੀਤਾ, ਹਮੇਸ਼ਾ ਪੰਜਾਬ ਦੇ ਲੋਕਾਂ ਨਾਲ ਖੜੇ ਆ। ਕਹਿੰਦੇ ਵੀ ਕਿਸਾਨਾਂ ਦੇ ਮੁੱਦੇ ਆ ਸੀ, ਸਭ ਤੋਂ ਪਹਿਲਾਂ ਸਾਡੇ ਵੱਲੋਂ ਜਿਹੜਾ ਕਿ ਰਿਜ਼ਾਈਨ ਦਿੱਤਾ ਗਿਆ ਸੀ, ਜਿਹੜੀ ਖਾਸ ਕਰਕੇ ਜਿਹੜੀ ਇਹ ਨੌ ਮੌਜ ਦਾ ਜਿਹੜਾ ਰਿਸ਼ਤਾ ਸੀ ਸ਼੍ਰੋਮਣੀ akali dal ਤੇ ਬੀਜੇਪੀ ਦਾ, ਉਹ ਸਭ ਤੋਂ ਪਹਿਲਾਂ ਕਹਿੰਦਾ ਰਿਸ਼ਤਾ ਇਸੇ ਕਰਕੇ ਤੋੜਿਆ ਸੀ ਜੇ ਕਿ ਸਾਡੇ ਕਿਸਾਨਾਂ ਦੇ ਹਿੱਤ ਵਿੱਚ ਹੈ ਤੇ ਨਹੀਂ, ਇਸ ਕਰਕੇ ਰਿਸ਼ਤਾ ਤੋੜਿਆ ਗਿਆ ਵਾ।
ਇਹ ਤਰਲੇ ਲੈਣ ਡਿਆ ਬੀਜੇਪੀ ਦੇ ਹੁਣ ਵੀ ਸਾਡੇ ਨਾਲ ਗਠਬੰਧਨ ਕਰ ਲਓ। ਇਹ ਪਛਤਾਉਣ ਡਿਆ। ਉਦੋਂ ਇਹਨਾਂ ਨੂੰ ਇਹ ਲੱਗਾ ਸੀਗਾ ਵੀ ਬੀਜੇਪੀ ਨੇ ਆਉਣਾ ਨਹੀਂ, ਇਹਨਾਂ ਨੇ ਨਾ ਮੌਕੇ ਤੇ ਧੋਖਾ ਦਿੱਤਾ ਉਹਨਾਂ ਨੂੰ। ਇਹ ਆਦਤ ਇਹਨਾਂ ਨੂੰ, ਇਹ ਆਪਣਾ ਨਾ ਵੇਂਹਦੇ ਆ।
ਇਹਨਾਂ ਦੇ ਲਈ ਮੈਂ ਛੋਟੀ ਜਿਹੀ ਗੱਲ ਕਹੂੰ, ਸਿਆਣੇ ਬੰਦੇ ਸਮਝਣ। ਨੀਤਾਂ ਨੂੰ ਹੀ ਮਿਲਣ ਮੁਰਾਦਾਂ ਤੇ ਮਿਹਨਤਾਂ ਨੂੰ ਫਲ ਲੱਗਦੇ ਨੇ, ਉਹਦੀ ਨਿਗਾਹ 'ਚ ਹੋਵੇ ਫਿਰ ਪਾਣੀ ਉੱਚਿਆਂ ਵੱਲ ਨੂੰ ਵਗਦੇ ਨੇ। ਮਤਲਬ ਨੀਤ ਨੂੰ ਹੀ ਮੁਰਾਦ ਮਿਲਦੀ ਆ। ਹੁਣ ਇਹ ਬੀਜੇਪੀ ਦੇ ਤਰਲੇ ਲੈਣ ਡਿਆ ਵੀ ਸਾਨੂੰ ਨਾਲ ਲੈ ਲਓ, ਹਰ ਜਗ੍ਹਾ ਤੇ ਉਹਨਾਂ ਦੀ ਸਪੋਰਟ ਕਰਨ ਡਿਆ, ਉਹ ਨਹੀਂ ਇਹਨਾਂ ਨੂੰ ਪੱਲਾ ਫੜਾਉਣ ਡਿਆ। ਜਿਸ ਦਿਨ ਬੀਜੇਪੀ ਨੇ ਇਹਨਾਂ ਨੂੰ ਨਾਲ ਲੈ ਲਿਆ ਨਾ, ਤੇ ਤੁਸੀਂ ਫਿਰ ਵੇਖਿਓ ਵੀ ਬੀਜੇਪੀ ਦੇ ਫਿਰ ਮਾੜੇ ਦਿਨ ਸ਼ੁਰੂ ਹੋਏ ਨੇ ਆ। ਇਸ ਕਰਕੇ ਇਹਨਾਂ ਤੋਂ ਮੈਂ ਉਹਨਾਂ ਨੂੰ ਵੀ ਕਹਿੰਦਾ, ਭਰਾ ਬਚ ਕੇ ਰਹੋ, ਸਾਰੇ ਪੰਜਾਬ ਵਾਸੀਓ ਤੁਸੀਂ ਬਚ ਕੇ ਰਹੋ। ਇਹ ਤੇ ਫੇਰ ਮਤਲਬ ਹੁਣ ਵੋਟਾਂ ਦੇ ਦਿਨ ਆਏ, ਜੋਗੀ ਪਹਾੜਾਂ ਤੋਂ ਉਤਰ ਆਏ ਫੇਰ, ਤੇ ਆ ਗਈਆਂ ਪਾਰਲੀਮੈਂਟ ਦੀਆਂ ਚੋਣਾਂ ਤੇ ਸਰਦਾਰ ਸਾਹਿਬ ਬਾਹਰ ਆ ਗਏ ਆ ਤੇ ਹੁਣ ਦਾੜ੍ਹੀ ਵੀ ਖੋਲ੍ਹ ਲਈ ਆ, ਹੁਣ ਕਹਿੰਦੇ ਅਸੀਂ ਸਿੱਖ ਆ। ਤੇ ਤੁਹਾਨੂੰ ਪਤਾ ਇਹਨਾਂ ਨੂੰ ਉਹਨਾਂ ਨੇ ਵਿਧਾਨ ਸਭਾ ਦੇ ਵਿੱਚ ਵੀ ਕਈ ਵਾਰੀ ਕਈਆਂ ਨੇ ਸਵਾਲ ਜਵਾਬ ਕੀਤੇ ਆ ਤੇ ਉਹ ਹਰ ਜਗ੍ਹਾ ਤੇ ਕਿਤੇ ਸਵਾਲਾਂ ਦਾ ਜਵਾਬ ਹੀ ਨਹੀਂ ਦੇ ਪਾਉਂਦੇ। ਇਸ ਕਰਕੇ ਹੁਣ ਇਹ ਜੋ ਮਰਜ਼ੀ ਕਰੀ ਜਾਣ, ਮਤਲਬ ਜਿਹੜਾ ਕੰਮ ਹੋ ਗਿਆ ਹੋ ਗਿਆ। ਕਹਿੰਦੇ ਡਾਇਨਾਸੌਰ ਵਾਪਸ ਆ ਜਾਣਗੇ, ਅਕਾਲੀ ਵਾਪਸ ਨਹੀਂ ਆਉਂਦੇ। ਇਹ ਗੱਲ ਸੱਚ ਆ, ਲੋਕਾਂ ਨੇ ਮਨ ਬਣਾਏ ਆ। ਉਹ ਕਹਿੰਦੇ ਵੀ ਇਹਨਾਂ ਨੂੰ ਵਾਪਸ ਲਿਆਂਦਾ ਤੇ ਪੰਜਾਬ ਦੇ ਲੋਕਾਂ ਨੂੰ ਮਰਵਾਉਣਾ ਇਹਨਾਂ ਨੇ। ਨਜਾਇਜ਼ ਆਉਂਦੇ ਆ ਸਾਰੇ, ਉਹਦੇ ਮੂੰਹੋਂ ਹੀ ਕਹੀ ਜਾਂਦੇ ਆ। ਆਪੇ ਜਿਹੜੇ ਜਰਨੈਲ ਬਣੇ ਆ ਕਈ ਇੱਥੇ ਮਾਝੇ ਦੇ, ਮਾਝੇ ਦਾ ਜਰਨੈਲ ਇੱਕੋ ਹੀ ਆ। ਜਿਹੜੇ ਬਹਿ ਜਾਂਦੇ ਨਾ ਸਾਰੀਆਂ ਪਾਰਟੀਆਂ ਦੇ, ਮਤਲਬ ਕੋਈ ਨਾ ਕੋਈ ਨੁਮਾਇੰਦਾ ਆਪਣੇ ਆਕਾਵਾਂ ਨੂੰ ਖੁਸ਼ ਕਰਨ ਦੇ ਲਈ ਸਟੇਜ ਤੇ ਕਹਿ ਦਿੰਦੇ ਆ, ਆਹ ਫਲਾਨਾ ਮਾਝੇ ਦਾ ਜਰਨੈਲ। ਉਹ ਯਾਰ ਕੋਈ ਸ਼ਰਮ ਕਰੋ ਥੋੜ੍ਹੀ ਬਹੁਤੀ। ਮਾਝੇ ਦਾ ਜਰਨੈਲ ਇੱਕੋ ਇੱਕ ਆ, ਸਾਡੇ ਸਤਿਕਾਰਯੋਗ ਧੰਨ ਧੰਨ ਬਾਬਾ ਦੀਪ ਸਿੰਘ ਮਹਾਰਾਜ। ਨਾ ਉਹਨਾਂ ਵਰਗਾ ਕੋਈ ਹੋਇਆ ਤੇ ਨਾ ਕੋਈ ਹੋਣਾ ਵਾ। ਉਹ ਆ ਸਾਡੇ ਮਾਝੇ ਦੇ ਜਰਨੈਲ। ਸੋ ਮੇਰੀ ਬੇਨਤੀ ਆ ਭਰਾਓ, ਇਹ ਨਾ ਨਾਮ ਜੋੜਿਆ ਕਰੋ ਲੀਡਰਾਂ ਦੇ, ਸਾਨੂੰ ਵੀ ਸ਼ਰਮ ਚਾਹੀਦੀ, ਅਸੀਂ ਅੰਨ੍ਹੇ ਭਗਤ ਨਾ ਕਿਸੇ ਦੇ ਬਣੀਏ। ਮਾਝੇ ਦੇ ਜਰਨੈਲ ਸਾਡੇ ਸਤਿਕਾਰਯੋਗ ਬਾਪੂ ਧੰਨ ਧੰਨ ਬਾਬਾ ਦੀਪ ਸਿੰਘ ਮਹਾਰਾਜ ਹੈ। ਇਸ ਕਰਕੇ ਮੈਂ ਇੰਨੀ ਬੇਨਤੀ ਕਰੂੰਗਾ, ਜੇ ਤੁਸੀਂ ਹੋਰ ਕੋਈ ਸਵਾਲ ਪੁੱਛਣਾ ਤੇ ਆਪਾਂ ਫੇਰ ਕਿਤੇ ਗੱਲ ਕਰਾਂਗੇ, ਕੋਈ ਗੱਲ ਨਹੀਂ।
ਕਿਸ ਤਰ੍ਹਾਂ ਦੇਖਦੇ ਹੋ ਸ਼੍ਰੋਮਣੀ akali dal, ਕਿੰਨੀ ਕੁ ਕਹਿੰਦੇ ਬਿਜ਼ੀ ਬੜੀ ਹੈ?
ਗਰੇਵਾਲ ਸਾਹਿਬ, ਇੱਕ ਤੇ ਨਾ ਵੀਡੀਓ 'ਚ ਐਦਾਂ ਤੁਹਾਨੂੰ ਬੜਾ ਮਿਲੂਗਾ, ਆਹ ਚੀਜ਼ ਬੜੀ ਮਿਲੂਗੀ। ਤੇ ਇਸ ਕਰਕੇ ਨਾ ਇਹ ਹੁਣ akali dal ਵਾਲੇ ਵਿਹਲੇ ਆ, ਇਹਨਾਂ ਨੂੰ ਵਿਆਹਾਂ 'ਚ ਸੱਦ ਲਓ, ਭੰਗੜੇ ਪਵਾਓ, ਉੱਤੋਂ ਕਲਾਕਾਰ ਨੂੰ ਦੇ ਦਿੰਦੇ 500 ਰੁਪਏ ਤੇ ਉੱਤੋਂ ਨਾਮ ਅਨਾਉਂਸ ਕਰ ਦਿੰਦੇ ਆ। ਤੇ ਵਿਆਹਾਂ 'ਚ ਕਿਤੇ ਰੀਲਾਂ ਬਣਾਉਂਦੇ ਵੇਖਿਓ, ਭੰਗੜੇ ਪਾਉਂਦੇ ਵੇਖਿਓ। ਪੰਜਾਬ ਇਹਨਾਂ ਕਿੱਥੇ ਬਚਾਉਣਾ, ਤਾਂ ਵਿਆਹਾਂ ਤੋਂ ਨਹੀਂ ਵੇਹਲ ਮਿਲਦਾ, ਬੜਾ ਭੰਗੜਾ ਪਾਉਂਦੇ ਅੱਜ ਕੱਲ੍ਹ। ਗਰੇਵਾਲ ਸਾਹਿਬ, ਤੁਸੀਂ ਵੀ ਕਿਤੇ ਵਿਆਹ ਵੂਹ 'ਚ ਸੱਦਿਓ ਇਹਨਾਂ ਨੂੰ, ਤੁਹਾਨੂੰ ਵੀ ਬੜੇ ਵਧੀਆ ਤਰੀਕੇ ਨਾਲ ਭੰਗੜਾ ਪਾਉਂਦੇ ਜੀ ਅੱਜ ਕੱਲ੍ਹ, ਐਂਟਰਟੇਨਮੈਂਟ ਬਹੁਤ ਕਰਦੇ ਆ ਲੋਕੀ ਤੇ ਬੜਾ ਹੱਸਦੇ ਆ ਜਦੋਂ ਵੇਖਦੇ, ਕਹਿੰਦੇ ਯਾਰ ਇਹਨਾਂ ਪੰਜਾਬ ਕੀ ਬਚਾਉਣਾ ਵਾ, ਇਹਨਾਂ ਦਾ ਤੇ ਇੱਥੋਂ ਨਹੀਂ ਟਾਈਮ ਲੱਗਦਾ ਭੰਗੜੇ ਭੁੰਗੜੇ ਪਾਉਣ ਤੋਂ। ਰੀਲਾਂ ਵੇਖਿਆ ਕਰੋ ਇਹਨਾਂ ਦੀਆਂ, ਸਾਰੇ ਆਗੂ ਇੱਕ ਜਗ੍ਹਾ ਇਕੱਠੇ ਹੋ ਕੇ ਬੜਾ ਲੁੱਡੀਆਂ ਪਾਉਂਦੇ ਵੇਖਿਆ ਕਰੋ ਚੰਗੀ ਤਰ੍ਹਾਂ ਕਿਤੇ।
ਕਹਿੰਦੇ ਬਿਜ਼ੀ ਬੜੇ ਨੇ ਇਹਦੇ।
ਮੈਂ ਦੱਸਿਆ ਤਾਂ ਹੈਗਾ ਜੀ, ਵਿਆਹਾਂ ਤੋਂ ਹੀ ਨਹੀਂ ਟਾਈਮ ਹੈਗਾ, ਕਿਉਂਕਿ ਉਹ ਵਿਆਹ ਦੇ ਵਿੱਚ ਕਿਤੇ ਰੀਲਾਂ ਬਣਾਉਣ ਤੋਂ ਟਾਈਮ ਹੋਊਗਾ ਤੇ ਫਿਰ ਪੰਜਾਬ ਨੂੰ ਬਚਾਉਣਗੇ। ਭੰਗੜੇ ਪਾਉਂਦੇ ਵੇਖਿਓ ਕਿਤੇ ਤੁਸੀਂ ਇੱਕ ਵਾਰੀ, ਬੜੇ ਵਧੀਆ ਵਧੀਆ ਗਾਣੇ ਲਾ ਕੇ ਭੰਗੜੇ ਪਾਉਂਦੇ, ਰੀਲਾਂ ਬਣਾਉਂਦੇ, ਗਾਣੇ ਸੁਣਿਆ ਕਰੋ ਕਿਹੋ ਕਿਹੋ ਜਿਹੇ ਲਾਉਂਦੇ ਆ, ਮਤਲਬ ਇਹੋ ਇਹੋ ਜਿਹੇ ਗਾਣੇ ਲਾਉਂਦੇ ਆ ਯਾਰ ਵੀ ਸਾਨੂੰ ਵੀ ਸ਼ਰਮ ਆਉਂਦੀ ਕਿਸੇ ਵੇਲੇ।
ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਸੋਨੂ ਜੰਡਿਆਲਾ, ਜਿਹੜੇ ਕਿ ਇੱਕ ਕਾਂਗਰਸੀ ਆਗੂ ਨਾਲ ਨਾਲ ਸਮਾਜ ਸੇਵੀ ਵੀ ਨੇ। ਤੁਸੀਂ ਦੇਖਿਆ ਬਾਜਾ ਨਾਲ ਖੁੱਲ੍ਹ ਕੇ ਬੇਬਾਕ ਬੋਲਿਆ ਅਤੇ ਜਿਹੜੀ ਕਿ punjab bachao yatra, ਜਿਹੜੀ ਕਿ ਸ਼੍ਰੋਮਣੀ akali dal ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਵੱਲੋਂ ਜਿਹੜੀ ਕਿ ਯਾਤਰਾ ਸ਼ੁਰੂ ਕੀਤੀ ਗਈ ਆ, ਉਸ ਨੂੰ ਲੈ ਕੇ ਉਹਨਾਂ ਸਵਾਲ ਕੀਤੇ ਵੀ ਇਸ ਯਾਤਰਾ ਨਾਲ ਕੋਈ ਫਰਕ ਨਹੀਂ ਪੈਣਾ, akali dal ਨੂੰ ਕੋਈ ਮਜ਼ਬੂਤੀ ਨਹੀਂ ਮਿਲਣੀ। ਪਰ ਇਹ ਤੇ ਹੁਣ ਸਮਾਂ ਹੀ ਦੱਸੇਗਾ 2024 ਦੇ ਇਲੈਕਸ਼ਨ ਵਿੱਚ punjab bachao yatra ਦੇ ਨਾਲ ਨਾਲ ਕਿੰਨੀ ਕੁ ਜਿਹੜੀ ਕਿ ਸ਼੍ਰੋਮਣੀ akali dal ਨੂੰ ਕਿੰਨਾ ਕੁ ਭਰਵਾਂ ਹੁੰਗਾਰਾ ਮਿਲ ਰਿਹਾ, ਕਿੰਨੀ ਕੁ ਮਜ਼ਬੂਤੀ ਮਿਲਦੀ ਹੈ, ਇਹ ਆਉਣ ਵਾਲਾ ਸਮਾਂ ਹੀ ਦੱਸੇਗਾ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਆਪਣਾ ਹਰਜੀਤ ਗਰੇਵਾਲ, punjabi lok channel, ਅੰਮ੍ਰਿਤਸਰ।